ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ Pardeep adol ਤੇ ਤੁਸੀਂ ਦੇਖ ਰਹੇ ਹੋ Adol Punjabi. ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਇੱਕ ਸਮਾਂ ਸੀ ਜਿੱਥੇ ਔਰਤਾਂ ਤੇ ਘਰ ਦੀਆਂ ਮੁਟਿਆਰਾਂ ਸਿਲਾਈ ਕਢਾਈ ਦਾ ਕੰਮ ਕਰਦੀਆਂ ਸੀ, ਪਰ ਅੱਜ ਜ਼ਮਾਨਾ ਅਜਿਹਾ ਆ ਕਿ ਉਹ ਸਾਰਾ ਕੰਮ ਪਿੱਛੇ ਛੁੱਟ ਗਿਆ। ਪਰ ਇੱਥੇ ਵੀ ਬਹੁਤ ਸਾਰੇ ਅਜਿਹੀਆਂ ਮੁਟਿਆਰਾਂ ਨੇ, ਅਜਿਹੀਆਂ ਔਰਤਾਂ ਨੇ ਜੋ ਕੰਮ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਆਪਣੇ ਸੱਭਿਆਚਾਰ ਨੂੰ ਅੱਗੇ ਲੈ ਕੇ ਜਾ ਰਹੀਆਂ ਨੇ। ਮੇਰੇ ਨਾਲ ਅੱਜ ਇਸ ਵੀਡੀਓ ਦੇ ਵਿੱਚ ਮਨਪ੍ਰੀਤ ਮੌਜੂਦ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ ਤੇ ਉਹ ਕੀ ਕੰਮ ਕਰਦੇ ਨੇ ਅਤੇ ਕਲਚਰ ਨੂੰ ਵੀ ਕਿਵੇਂ ਅੱਗੇ ਲੈ ਕੇ ਜਾ ਰਹੇ ਨੇ, ਉਹ ਸਾਰੇ ਬਾਰੇ ਗੱਲ ਕਰਾਂਗੇ। ਹਾਲਾਂਕਿ ਉਹਨਾਂ ਦੀ ਸਟੱਡੀ ਦੀ ਗੱਲ ਕੀਤੀ ਜਾਵੇ ਤਾਂ ਸਟੱਡੀ ਕਿਤੇ ਬਹੁਤ ਦੂਰ ਆ ਇਹਨਾਂ ਸਾਰੀਆਂ ਚੀਜ਼ਾਂ ਤੋਂ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਵਧੀਆ। ਕਿਵੇਂ ਚੱਲ ਰਹੀ ਜ਼ਿੰਦਗੀ?
ਅ ਜ਼ਿੰਦਗੀ ਇੱਕ ਰੋਲਰ ਕੋਸਟਰ ਦੀ ਰਾਈਡ ਹੈ, ਅਪਸ ਐਂਡ ਡਾਊਨਸ ਆਉਂਦੇ ਜਾਂਦੇ ਰਹਿੰਦੇ ਆ।
ਹੂੰ ਜੀ, ਇਹ ਤਾਂ ਜ਼ਿੰਦਗੀ ਦਾ ਹਿੱਸਾ ਆ।
ਹਿੱਸਾ ਹੈ, ਬਿਲਕੁਲ ਬਿਲਕੁਲ, ਬਸ ਉਹ ਅਪਸ ਐਂਡ ਡਾਊਨਸ ਚੱਲ ਰਹੇ ਆ।
ਜਿਵੇਂ ਹੁਣ ਤੁਸੀਂ ਸਟੱਡੀ ਤੁਹਾਡੀ ਬਹੁਤ ਡਿਫਰੈਂਟ ਆ ਹਨਾ, ਜਿਵੇਂ ਤੁਸੀਂ ਕੰਮ ਕਰ ਰਹੇ ਹੋ, ਸਭ ਤੋਂ ਪਹਿਲਾਂ ਤੁਸੀਂ ਉਸ ਕੰਮ ਕੀ ਕਰ ਰਹੇ ਹੋ?
ਹਾਂਜੀ। ਓਕੇ, ਮੇਰਾ ਹੱਥ ਦੀ ਕਢਾਈ ਦਾ ਕੰਮ ਹੈ, ਜੋ ਆਪਣੀਆਂ ਬੀਬੀਆਂ ਕਰਦੀਆਂ ਹੁੰਦੀਆਂ ਸੀ ਪਹਿਲਾਂ, ਹੈ ਨਾ, ਫਰੇਮ ਦੇ ਉੱਤੇ, ਲੱਕੜ ਵਾਲੇ ਫਰੇਮ ਦੇ ਉੱਤੇ।
ਹੂੰ ਜੀ।
ਇੱਕ ਆਰੀ ਦਾ ਕੰਮ ਹੁੰਦਾ, ਇੱਕ ਕਢਾਈ ਦਾ ਕੰਮ ਹੁੰਦਾ, ਹੈ ਨਾ, ਜਿਹੜੀਆਂ ਆਪਣੀਆਂ ਬੀਬੀਆਂ ਕਰਦੀਆਂ ਰਹੀਆਂ, ਤਾਂ ਉਹ ਕਢਾਈ ਦਾ ਕੰਮ ਹੈ।
ਪੜਾ ਕਢਾਈ ਦਾ ਕੰਮ ਤੁਸੀਂ ਹਨਾ ਕਿਵੇਂ ਅ, ਸਿੱਖਿਆ, ਕਿਵੇਂ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ? ਕਿਉਂਕਿ ਜੇ ਤੁਹਾਡੀ ਸਟੱਡੀ ਦੀ ਗੱਲ ਕੀਤੀ ਜਾਵੇ ਤਾਂ ਉਹ ਪੂਰੀ ਹੀ ਡਿਫਰੈਂਟ ਹੈ ਇਸ ਚੀਜ਼ ਦੇ ਨਾਲੋਂ, ਤਾਂ ਤੁਹਾਡੇ ਮਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਖਿਆਲ ਕਿਵੇਂ ਆਇਆ ਸੀਗਾ?
ਅਮ ਦੇਖੋ, ਜਦੋਂ ਮੈਂ ਸਟੱਡੀਜ਼ ਕੀਤੀ ਸੀ, ਹੈ ਨਾ, ਉਦੋਂ ਮੇਰੇ ਮਨ 'ਚ ਜਾਂ ਸ਼ੁਰੂ ਤੋਂ ਕਦੇ ਬਚਪਨ 'ਚ ਮੈਂ ਕਦੇ ਵੀ ਨਹੀਂ ਸੋਚਿਆ ਸੀਗਾ ਕਿ ਮੈਂ ਕਢਾਈ ਦੇ ਸਾਈਡ ਕਦੇ ਆਊਂਗੀ ਜ਼ਿੰਦਗੀ 'ਚ ਜਾਂ ਫਿਰ ਸਟਿਚਿੰਗ ਜਾਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਵੱਲ ਕਦੇ ਪਰਤੂੰਗੀ, ਹੈ ਨਾ।
ਜੀ। ਹੂੰ
ਥੋੜ੍ਹਾ ਬਹੁਤ ਸਿੱਖਿਆ ਜ਼ਰੂਰ ਹੈ, ਪੰਦਰਾਂ ਵੀਹ ਦਿਨ ਲਗਾ ਕੇ ਸੂਟਸ ਦੀ ਸਟਿਚਿੰਗ ਸਿੱਖੀ ਸੀ ਟੈਂਨਥ ਦੇ ਵਿੱਚ, ਮੈਨੂੰ ਯਾਦ ਹੈ।
ਜੀ। ਉਹ ਤਾਂ ਮੈਨੂੰ ਲੱਗਦਾ ਆਲਮੋਸਟ ਸਾਰੇ ਪੇਰੈਂਟਸ ਸਿਖਾਉਂਦੇ ਆ।
ਸਾਰੇ ਆਪਣੇ ਘਰਾਂ 'ਚ, ਮੈਂ ਕੱਲ੍ਹ ਕਿਸੇ ਨਾਲ ਡਿਸਕਸ ਕਰ ਰਹੀ ਸੀਗੀ ਕਿ ਜਿਹੜੀ ਆਪਣੀ ਏਜ ਹੈ ਉਹ 'ਚ ਸਟਿਚਿੰਗ ਜ਼ਰੂਰ ਸਿਖਾਈ ਗਈ ਕੁੜੀਆਂ ਨੂੰ ਘਰਾਂ 'ਚ, ਅਤੇ ਆਪਣੇ ਤੋਂ ਪਹਿਲੇ ਵਾਲਿਆਂ ਨੂੰ ਕਢਾਈ, ਸਿਲਾਈ ਅਤੇ ਦਰੀਆਂ, ਬਿਲਕੁਲ ਬਿਲਕੁਲ ਇਹ ਸਾਰਾ ਕੁਝ ਸਿਖਾਉਂਦੇ ਹੁੰਦੇ ਸੀ, ਹੈ ਨਾ।
ਹੂੰ। ਜੀ। ਦਰੀਆਂ ਬੁਣਨੀਆਂ, ਚਾਦਰਾਂ ਕੱਢਣੀਆਂ, ਸਭ ਕੁਝ ਸੀਗਾ। ਹੂੰ।
ਅਤੇ ਹੁਣ ਜਿਹੜੀ ਇਸ ਤੋਂ ਅਗਲੀ ਪੀੜ੍ਹੀ ਆ, ਉਹਨਾਂ ਕੋਲ ਕੁਛ ਵੀ ਨਹੀਂ, ਉਹਨਾਂ ਨੂੰ ਸਿਰਫ
ਮੈਨੂੰ ਲੱਗਦਾ ਬਹੁਤੀ ਪੀੜ੍ਹੀ ਨੂੰ ਅੱਜ ਦੇ ਟਾਈਮ ਦੇ ਵਿੱਚ ਜੰਕ ਫੂਡ ਕਿਵੇਂ ਬਣਾਉਣਾ ਆ, ਮੈਗੀ ਕਿਵੇਂ ਬਣਾਉਣੀ ਆ, ਇਹ ਕੁਛ ਆਉਂਦਾ।
ਸਿਰਫ ਮੈਗੀ ਕਹਿ ਸਕਦੇ ਹਾਂ।
ਹਾਂਜੀ।
ਨੋ ਆਫੈਂਸ, ਅਸੀਂ ਕਿਸੇ ਨੂੰ ਉਹ ਨਹੀਂ ਕਹਿ ਰਹੇ, ਹੈ ਨਾ, ਬਟ ਹਾਂ ਅਲੋਪ ਹੋ ਰਿਹਾ ਜਿਹੜਾ ਆਪਣਾ ਇਹ ਸੱਭਿਆਚਾਰ ਸੀਗਾ ਸਿਖਾਉਣ ਦਾ ਵੀ ਆਪਣੇ ਬੱਚਿਆਂ ਨੂੰ, ਅਤੇ ਉਹਨਾਂ ਦਾ ਖੁਦ ਦਾ ਵੀ ਇੰਟਰਸਟ, ਬਿਲਕੁਲ ਉਹਨਾਂ ਦਾ ਖੁਦ ਦਾ ਵੀ ਇੰਟਰਸਟ ਅਲੋਪ ਹੋ ਚੁੱਕਾ ਹੈ, ਅਤੇ ਉਸ ਚੀਜ਼ ਨੂੰ ਦੁਬਾਰਾ ਤੋਂ ਅਸੀਂ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ। ਜੀ। ਹੂੰ। ਖੁਦ ਵੀ ਇਸ ਚੀਜ਼ ਦੇ ਵਿੱਚ ਆਉਣਾ। ਹੂੰ। ਕੀ ਕੀ ਬਣਾ ਰਹੇ ਹੋ ਤੁਸੀਂ ਫਿਰ?
ਅਸੀਂ ਜਦੋਂ ਸਟਾਰਟ ਕੀਤਾ ਕੀਤਾ ਸੀ ਤਾਂ ਉਦੋਂ ਜ਼ਿਆਦਾ ਸਮਝ ਨਹੀਂ ਸੀ, ਬਟ ਫਿਰ ਵੀ ਮੈਂ ਜਿਹੜੇ ਆਪਣੇ ਗੁੱਤ ਪਟਨ ਹੁੰਦੇ ਆ, rubber band ਹੁੰਦੇ ਆ, ਉਹਨਾਂ ਤੋਂ ਸ਼ੁਰੂ ਕੀਤਾ ਸੀਗਾ।
ਜੀ।
ਹੇਅਰ ਸਕਰੰਚੀਜ਼ ਕਹਿ ਦਿੰਦੇ ਆਪਾਂ ਉਹਨਾਂ ਨੂੰ, ਹੈ ਨਾ। ਤਾਂ ਉਸ ਟਾਈਮ ਕਢਾਈ ਦਾ ਮੇਰੇ ਮਨ 'ਚ ਨਹੀਂ ਸੀਗਾ ਖਿਆਲ, rubber band ਹੀ ਅਲੱਗ ਤਰੀਕੇ ਦੇ ਸੋਚੇ ਸੀਗੇ ਜੋ ਕਿ ਅਮਰੀਕਾ ਦੇ ਕਿਸੇ ਏਰੀਆ 'ਚ ਕਾਫੀ ਪ੍ਰਚਲਿਤ ਨੇ। ਤਾਂ ਮੈਨੂੰ ਇਹ ਹੁੰਦਾ ਕਿ ਕੋਈ ਵੀ ਚੀਜ਼ ਜੇ ਕਿਸੇ ਇੱਕ ਏਰੀਆ 'ਚ ਦੁਨੀਆ ਦੇ ਪ੍ਰਚਲਿਤ ਹੈ ਤਾਂ ਉਹ ਕਿਤੇ ਹੋਰ ਵੀ ਆਪਾਂ ਉਹਨੂੰ ਫੇਮਸ ਕਰ ਸਕਦੇ ਹਾਂ ਜਾਂ ਹੋ ਸਕਦੀ ਹੈ ਜਾਂ ਲੋਕਾਂ ਵੱਲੋਂ ਲੋਕਪ੍ਰਿਯ ਬਣ ਸਕਦੀ ਹੈ ਉਹ, ਹੈ ਨਾ।
ਜੀ। ਹੂੰ। ਜੀ। ਜੀ।
ਤਾਂ ਉਹ ਚੀਜ਼ ਮੈਨੂੰ ਸ਼ੁਰੂ 'ਚ ਉਹ ਸੇਮ ਮਟੀਰੀਅਲ ਨਹੀਂ ਮਿਲਿਆ, ਜਾਂ ਹੌਲੀ ਹੌਲੀ ਮੈਂ ਸੋਚਿਆ ਸੀਗਾ ਕਿ ਅੱਗੇ ਅੱਗੇ ਸਟੈਪ ਬਾਏ ਸਟੈਪ ਵੱਧਦੇ ਜਾਵਾਂਗੇ ਅਤੇ ਕਿਤੇ ਨਾ ਕਿਤੇ ਉਸ ਸਟੇਜ 'ਤੇ ਪਹੁੰਚ ਜਾਵਾਂਗੇ ਜੋ ਮੇਰਾ ਡਿਜ਼ਾਇਰ ਸੀਗਾ, ਹੈ ਨਾ, ਲਾਸਟ ਗੋਲ ਸੀ, ਐਂਡ ਗੋਲ ਸੀ।
ਹੂੰ। ਜੀ। ਜੀ।
ਬਟ ਵਿੱਚੋਂ ਹੀ ਖਿਆਲ ਚੇਂਜ ਹੋ ਗਿਆ ਕਿ ਕਢਾਈ ਵੱਲ ਨੂੰ ਮੇਰਾ ਮਨ ਹੋ ਗਿਆ, ਕਿਉਂਕਿ ਕਢਾਈ ਦੀ ਬਹੁਤ ਆਪਣੇ ਇੱਧਰ ਮੈਂ ਦੇਖਿਆ ਸੀਗਾ ਸ਼ੋਰਟੇਜ ਹੈ। ਬਟ ਉੱਥੇ ਹੀ ਜਿਹੜੇ ਅਗਰ ਆਪਾਂ ਅਮੈਰੀਕਾ, ਕੈਨੇਡਾ ਜਾਂ ਕਿਤੇ ਵੀ ਦੇਖੀਏ ਤਾਂ ਉਹਨਾਂ ਦੇਸ਼ਾਂ 'ਚ ਕਢਾਈ ਦਾ ਬਹੁਤ ਜ਼ਿਆਦਾ ਕਰੇਜ਼ ਹੈ ਲੋਕਾਂ 'ਚ, ਹੈ ਨਾ, because ਉੱਥੇ ਹੱਥ ਦੀ ਮਿਹਨਤ ਦਾ ਘੱਟ ਕੰਮ ਹੁੰਦਾ ਹੈ, ਲੋਕ ਫੈਕਟਰੀਜ਼ 'ਚ ਜ਼ਿਆਦਾ ਵਰਕ ਕਰਦੇ ਨੇ ਜਾਂ ਟਾਈਮ ਨਹੀਂ ਹੁੰਦਾ ਉਹਨਾਂ ਕੋਲ ਹੱਥ ਦੀ ਕਢਾਈ ਦਾ ਕੁਛ ਕਰਨ ਦਾ, ਹੈ ਨਾ।
ਹੂੰ। ਜੀ।
ਤਾਂ ਉਹ ਇਸ ਚੀਜ਼ ਨੂੰ ਬਹੁਤ ਵੈਲਿਊ ਦਿੰਦੇ ਆ, ਹੱਥ ਦੀ ਬਣੀ ਹੋਈ ਚੀਜ਼ ਨੂੰ।
ਹੂੰ।
ਤਾਂ ਉਸ ਚੀਜ਼ ਤੋਂ ਮੇਰੇ ਮੇਰੇ ਖਿਆਲ 'ਚ ਆਇਆ ਕਿ ਕਿਉਂ ਨਾ ਹੱਥ ਦੀ ਕਢਾਈ ਨੂੰ ਐਕਸੈਸਰੀਜ਼ ਦੇ ਵਿੱਚ ਪਰੋ ਕੇ ਪੇਸ਼ ਕੀਤਾ ਜਾਵੇ।
ਜਦੋਂ ਤੁਸੀਂ ਇਹ ਚੀਜ਼ ਨੂੰ ਅ, ਸੋਚਿਆ ਸੀਗਾ, ਫਿਰ ਉਹਦੇ ਲਈ ਮਟੀਰੀਅਲ ਵੀ ਚਾਹੀਦਾ ਹੁੰਦਾ ਆ ਨਾ, ਤੇ ਉਹ ਕਿਵੇਂ ਕਲੈਕਟ ਕੀਤਾ ਸੀਗਾ?
ਮਟੀਰੀਅਲ ਦੇਖੋ, ਜਦੋਂ ਸ਼ੁਰੂ ਸ਼ੁਰੂ 'ਚ ਮੈਨੂੰ ਇਹ ਹੁੰਦਾ ਸੀਗਾ ਕਿ ਜ਼ਿਆਦਾ ਖਰਚਾ ਨਾ ਕੀਤਾ ਜਾਵੇ, ਹੈ ਨਾ, ਕਿਉਂਕਿ ਫਾਈਨੈਂਸ਼ੀਅਲ ਬਰਡਨ ਇੱਕ ਵੱਡਾ ਬਰਡਨ ਹੋ ਜਾਂਦਾ ਜਦੋਂ ਵੀ ਆਪਾਂ ਕੋਈ ਵੀ ਬਿਜ਼ਨਸ ਸਟਾਰਟ ਕਰਦੇ ਹਾਂ। ਤਾਂ ਮੈਂ ਕਟਿੰਗਸ ਲੈ ਕੇ ਆਉਂਦੀ ਹੁੰਦੀ ਸੀ ਦਰਜੀਆਂ ਤੋਂ। ਅਸੀਂ ਮੋਹਾਲੀ ਰਹਿੰਦੇ ਸੀਗੇ, ਤਾਂ ਉੱਥੇ ਇੱਕ ਏਰੀਆ ਏ, ਕੁਛ ਕੁ ਫੇਜ਼ ਆ ਮੋਹਾਲੀ ਦੇ ਜਿੱਥੇ ਸਿਰਫ ਟੇਲਰਸ ਬਹਿੰਦੇ ਆ, ਟੇਲਰਸ ਮਾਰਕੀਟ ਆ, ਹੈ ਨਾ, ਦੋ ਤਿੰਨ ਇੱਦਾਂ ਦੇ ਏਰੀਆਜ਼ ਆ ਮੋਹਾਲੀ 'ਚ।
ਜੀ।
ਤਾਂ ਉਹਨਾਂ ਕੋਲ ਜਾ ਕੇ ਸਪੈਸ਼ਲੀ ਬੋਰਿਆਂ ਦੇ ਬੋਰੇ ਅਸੀਂ ਵੀ ਚੱਕ ਕੇ ਲੈ ਕੇ ਆਉਂਦੇ ਹੁੰਦੇ ਸੀ ਕਟਿੰਗ ਦੇ।
ਅੱਛਾ।
ਅਤੇ ਉਹਨਾਂ ਕਟਿੰਗਸ ਨੂੰ ਫਿਰ ਛਾਣ ਛਾਣ ਕੇ, ਮੇਰਾ ਇੱਕ ਰੂਮ, ਸਾਡੇ ਕੋਲ ਉੱਥੇ ਦੋ ਰੂਮ ਸੈੱਟ ਸੀਗਾ, ਮੋਹਾਲੀ ਅਸੀਂ ਰੈਂਟ 'ਤੇ ਰਹਿੰਦੇ ਸੀ, ਤਾਂ ਇੱਕ ਰੂਮ ਤਾਂ ਪੂਰਾ ਫਿਰ ਮੇਰੀ ਫੈਕਟਰੀ 'ਚ ਹੀ ਕਨਵਰਟ ਹੋਇਆ ਹੋਇਆ ਸੀ, ਇੱਕ ਰੂਮ 'ਚ ਸਾਡਾ ਆਪਣਾ ਸੀ।
ਹੂੰ ਹੂੰ ਜੀ।
ਅਤੇ ਉੱਥੇ ਸਾਰੀ ਕਟਿੰਗਸ ਪਹਿਲਾਂ ਆ ਕੇ ਖਿਲਾਰਨੀਆਂ, ਉਹਦੇ 'ਚੋਂ ਫਿਰ ਚੁਣਨੀਆਂ ਕਿਹੜੀ, ਬਿਲਕੁਲ, ਕਿਹੜੀਆਂ ਕੰਮ ਆ ਸਕਦੀਆਂ, ਕਿਹੜੀਆਂ ਨਹੀਂ, ਅਤੇ ਇੱਦਾਂ ਹੀ ਹੌਲੀ ਹੌਲੀ ਸਫ਼ਰ ਸ਼ੁਰੂ ਕੀਤਾ ਸੀ।
ਵੀ ਕਿਹੜੀ ਸਹੀ ਹੈ, ਕਿਹੜੀ ਨਹੀਂ ਹੈ। ਹੂੰ ਜੀ। ਪਰ ਜੇ ਹੁਣ ਤੁਹਾਡੀ ਸਟੱਡੀ ਦੀ ਗੱਲ ਕਰਦੇ ਹਾਂ ਹਨਾ, ਤੁਸੀਂ ਬਚਪਨ ਦੇ ਵਿੱਚ ਤੁਸੀਂ ਦੱਸਦੇ ਹੋ ਕਿ ਇੱਕ ਸ਼ੌਂਕ ਪੈਦਾ ਹੋਇਆ ਮੈਨੂੰ ਕਿ ਮੈਂ ਉਹ ਬਣਨਾ ਹੈ ਕਿ ਜੋ ਕਲਪਨਾ ਜਿਹੜਾ ਸੁਪਨਾ ਪੂਰਾ ਨਹੀਂ ਕਰ ਸਕੀ ਹੈ ਨਾ, ਜਾਂ ਫਿਰ ਉਹਦਾ ਜੋ ਘਾਟਾ ਆ ਹਨਾ, ਤੇ ਉਹ ਮੈਂ ਪੂਰਾ ਕਰਾਂ। ਸੋ ਉਸ ਤੋਂ ਬਾਅਦ ਜਦੋਂ ਇਹ ਤੁਸੀਂ ਸੁਪਨਾ ਲੈਂਦੇ ਹੋ ਤਾਂ ਇੱਕਦਮ ਜ਼ਿੰਦਗੀ ਜਿਹੜੀ ਚੇਂਜ ਹੁੰਦੀ ਹੈ ਤੁਹਾਡੀ ਹੈ ਨਾ, ਕਿ ਉਸ ਲਾਈਫ ਤੋਂ ਮਤਲਬ ਕਿ ਇੱਧਰਲੀ ਲਾਈਫ ਦੇ ਵਿੱਚ ਤੁਸੀਂ ਆਉਂਦੇ ਹੋ ਕਿ ਇੱਕ ਸਿਲਾਈ ਕਢਾਈ ਵਾਲੀ ਜੋ ਕਿ ਆਮ ਪਿੰਡਾਂ ਦੀਆਂ ਕੁੜੀਆਂ ਜਾਂ ਫਿਰ ਔਰਤਾਂ ਕਰਦੀਆਂ ਨੇ ਨਾ, ਤਾਂ ਤੁਹਾਡੇ ਮਨ ਦੇ ਵਿੱਚ ਇਹ ਨਹੀਂ ਆਇਆ ਕਿ ਵੀ ਮੈਂ ਸਟੱਡੀ ਇੰਨੀ ਕੀਤੀ ਹੋਈ ਆ, ਵੀ ਮੈਂ ਹੁਣ ਇਹ ਕੰਮ ਕਰਾਂਗੀ? ਕਈ ਵਾਰ ਆਪਾਂ ਸੋਚ ਲੈਂਦੇ ਹਾਂ ਕਿ ਲੈ ਮੈਂ ਹੁਣ ਇਹ ਕੰਮ ਕਰਾਂਗੀ ਕਿ ਜਿਹੜੀ ਆਮ ਘਰਾਂ ਦੀਆਂ ਔਰਤਾਂ ਕਰਦੀਆਂ ਨੇ।
ਬਿਲਕੁਲ ਬਿਲ ਬਿਲਕੁਲ ਬਿਲਕੁਲ, ਤੁਹਾਡਾ ਕੁਐਸਚਨ ਬਹੁਤ ਸਹੀ ਹੈ। ਬਟ ਜਦੋਂ ਕਿਸੇ ਚੀਜ਼ ਦਾ ਆਪਾਂ ਨੂੰ ਜਨੂੰਨ ਹੋ ਜਾਵੇ ਨਾ, ਤੇ ਆਈ ਥਿੰਕ ਇਹ ਕੁਐਸਚਨਸ ਆਉਂਦੇ ਹੀ ਨਹੀਂ।
ਹੂੰ
ਮੈਨੂੰ ਨਹੀਂ ਇਹ ਕਦੇ ਵੀ ਕੁਐਸਚਨ ਆਇਆ, ਹੈ ਨਾ।
ਜੀ।
ਬਟ ਹਾਂ, ਜਿਵੇਂ ਮੇਰਾ ਜਿਵੇਂ ਮੈਂ ਜਦੋਂ ਸੈਵਨਥ 'ਚ ਸੀ ਤਾਂ ਉਦੋਂ ਕਲਪਨਾ ਚਾਵਲਾ ਦਾ ਸਪੇਸ ਸ਼ਟਲ ਕ੍ਰੈਸ਼ ਹੋਇਆ ਸੀਗਾ, ਤਾਂ ਡਾਕਟਰ ਏ ਪੀ ਜੇ ਅਬਦੁਲ ਕਲਾਮ ਜੀ ਨੇ ਕਿਹਾ ਸੀਗਾ ਕਿ ਸਾਡੀ ਨੇਸ਼ਨ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਹੂੰ
ਤਾਂ ਉਹ ਵੇਖ ਕੇ ਪਤਾ ਨਹੀਂ ਉਹ ਮਨ ਨੂੰ ਗੱਲ ਲੱਗ ਗਈ, ਟੁੰਬ ਗਿਆ, ਹੈ ਨਾ।
ਹੂੰ
ਤਾਂ ਮੈਨੂੰ ਹੋਇਆ ਕਿ ਸ਼ਾਇਦ ਇਹ ਘਾਟਾ ਮੈਂ ਪੂਰਾ ਕਰ ਸਕਦੀ ਹਾਂ ਕਦੇ ਆਪਣੇ ਫਿਊਚਰ 'ਚ।
ਹੂੰ
ਤਾਂ ਉੱਥੋਂ ਹੀ ਮੈਂ ਆਪਣਾ ਡਰੀਮ ਲਿਆ ਸੀਗਾ ਕਿ ਮੈਂ ਨਾਸਾ 'ਚ ਜਾ ਕੇ ਸਪੇਸ ਟਰੈਵਲ ਕਰਨਾ, ਲਾਈਕ ਸਪੇਸ ਤੱਕ ਪਹੁੰਚ ਕਰਨੀ ਆ।
ਜੀ। ਹੂੰ
ਤਾਂ ਉਹਦੇ ਅਕੋਰਡਿੰਗ ਹੀ ਮੈਂ ਸਟੱਡੀਜ਼ ਕੀਤੀ ਸੈਵਨਥ ਤੋਂ ਬਾਅਦ ਜੋ ਵੀ ਮੇਰੀ, ਹੈ ਨਾ।
ਜੀ।
ਅਤੇ ਉਸ ਤੋਂ ਬਾਅਦ ਚੇਨਈ ਤੱਕ ਤੋਂ ਮੈਂ ਐਰੋਨੋਟੀਕਲ ਇੰਜੀਨੀਅਰਿੰਗ ਆਪਣੀ ਪੂਰੀ ਕੀਤੀ। ਬਟ ਜਦੋਂ ਉੱਥੋਂ ਵਾਪਸ ਆਈ ਤਾਂ ਕੁਛ ਕੁ ਜ਼ਿੰਦਗੀ 'ਚ ਚੇਂਜਸ ਆ ਚੁੱਕੀਆਂ ਸੀਗੀਆਂ, ਮੋੜ ਆ ਚੁੱਕੇ ਸੀਗੇ ਜਿਹੜੇ ਜਿਨ੍ਹਾਂ ਨੇ ਮੈਨੂੰ ਮੋੜ ਦਿੱਤਾ ਸੀਗਾ ਕਿ ਇੱਕ ਆਪਾਂ ਨੂੰ ਹੁੰਦਾ ਨਾ ਕਿ ਘਰ ਤੋਂ ਬਾਹਰ ਨਿਕਲਣ ਦਾ ਕਰੇਜ਼, ਹੈ ਨਾ, ਜਦੋਂ ਆਪਾਂ ਛੋਟੇ ਹੁੰਦੇ ਹਾਂ, ਜਦੋਂ ਪਿੰਡਾਂ 'ਚ ਰਹਿੰਦੇ ਹਾਂ, ਤਾਂ ਘਰ ਤੋਂ ਬਾਹਰ ਨਿਕਲਣ ਦਾ ਕਰੇਜ਼ ਹੁੰਦਾ।
ਜੀ। ਹੂੰ ਜੀ। ਹੂੰ ਜੀ।
ਪਰ ਘਰ ਤੋਂ ਬਾਹਰ ਨਿਕਲ ਕੇ ਮੈਂ ਇਹ ਚੀਜ਼ ਨੋਟਿਸ ਕੀਤੀ ਕਿ ਜਿਹੜੇ ਆਪਣੇ ਪੰਜਾਬ ਦੇ ਖੁੱਲ੍ਹੇ ਡੁੱਲੇ ਮਾਹੌਲ ਵਾਲੇ ਘਰ ਆ, ਆਪਣੇ ਖੁੱਲ੍ਹੇ ਖੁੱਲ੍ਹੇ ਵਿਹੜੇ ਹੁੰਦੇ ਆ, ਹੈ ਨਾ, ਅਤੇ ਇਹ ਚੀਜ਼ ਜੇ ਮੈਂ ਕਿਤੇ ਜੋਬ ਕਰਦੀ ਹਾਂ, ਕਿਉਂਕਿ ਐਟ the and ਮੈਂ ਇੱਕ ਜੋਬ ਹੀ ਕਰੂੰਗੀ ਜਿੱਥੇ ਵੀ ਜਾਊਂਗੀ, ਹੈ ਨਾ, ਅਤੇ ਉੱਥੇ ਉਹ ਬਹੁਤ ਛੋਟੇ ਛੋਟੇ ਕਿਊਬਿਕਲਸ ਹੁੰਦੇ ਆ।
ਹੂੰ ਹੂੰ ਜੀ।
ਤਾਂ ਉਹ ਚੀਜ਼ ਮਨ ਨੂੰ ਲਾਈਕ ਉਹਨੇ ਝੰਜੋੜਿਆ ਕਿ ਇੰਨੇ ਛੋਟੀ ਜਗ੍ਹਾ 'ਚ ਨਹੀਂ ਨਿਭਾ ਹੋਣਾ, ਹੈ ਨਾ, ਕਿਉਂਕਿ ਬਿਲਕੁਲ ਬਿਲਕੁਲ ਬਿਲਕੁਲ, ਹੈ ਨਾ, ਵੀ ਜ਼ਿਆਦਾ ਟਾਈਮ ਆਪਣਾ ਹੁਣ ਤੱਕ ਦਾ ਖੁੱਲ੍ਹੇ ਮਾਹੌਲ 'ਚ ਪਲਿਆ ਹੁੰਦਾ, ਪਾਸ ਹੋਇਆ ਹੁੰਦਾ, ਹੈ ਨਾ।
ਹੂੰ ਹੂੰ ਆਪਾਂ ਖੁੱਲੇ ਮਾਹੌਲ ਦੇ ਵਿੱਚ ਆਏ ਹਾਂ। ਜੀ।
ਤਾਂ ਉਹਦੇ ਕਰਕੇ ਫਿਰ ਮਨ ਨੇ ਵਾਪਸੀ ਕੀਤੀ ਕਿ ਨਹੀਂ, ਮੈਂ ਸ਼ਾਇਦ ਇਹ ਚੀਜ਼ ਨਹੀਂ ਮੇਰੇ ਲਈ ਹੈਗੀ, ਹੈ ਨਾ।
ਹੂੰ ਵੀ ਵਾਪਸ ਪੰਜਾਬ ਪੁਰ- ਪਰਤਿਆ ਜਾਵੇ।
ਮਤਲਬ ਖੁਦ ਦਾ ਵੀ ਮੇਰਾ ਮਨ ਹੋ ਗਿਆ ਅਤੇ ਕੁਛ ਘਰ 'ਚ ਚੇਂਜਸ ਆਏ ਸੀ ਉਸ ਟਾਈਮ 'ਤੇ, ਹੈ ਨਾ।
ਜੀ, ਕੀ ਚੇਂਜਸ ਸੀਗੇ?
ਇੱਕ ਮੇਰੇ ਮਾਮਾ ਜੀ ਡੈ ਦੀ ਡੈਥ ਹੋ ਗਈ ਸੀ, ਜੋ ਕਿ ਮੇਰੇ ਮਤਲਬ ਮੇਰੀ ਸਾਰੀ ਫੈਮਿਲੀ ਦੇ ਬਹੁਤ ਕਲੋਜ਼ ਸੀ ਮੇਰੇ ਵੱਡੇ ਮਾਮਾ ਜੀ।
ਜੀ। ਹੂੰ।
ਮੇਰੇ ਦੋ ਹੀ ਮਾਮਾ ਜੀ ਆ, ਤਾਂ ਉਹ ਸਾਡੇ ਬਹੁਤ ਜ਼ਿਆਦਾ ਅਸੀਂ ਕਲੋਜ਼ ਸੀਗੇ। ਤਾਂ ਉਸ ਟਾਈਮ ਮੰਮੀ ਨੂੰ ਸਪੋਰਟ ਚਾਹੀਦੀ ਸੀ, because ਆਈ ਨੋ ਕਿ ਮੇਰੇ ਮੰਮੀ ਲਈ ਮਾਮਾ ਜੀ ਕੀ ਸੀਗੇ, ਹੈ ਨਾ।
ਜੀ।
ਮੇਰੇ ਨਾਨਾ ਜੀ ਦੀ ਡੈਥ ਹੋਈ ਹੋਈ ਸੀ ਮੰਮੀ ਜਦੋਂ ਨਾਈਨਥ 'ਚ ਸੀ, ਅਤੇ ਉਦੋਂ ਤੋਂ ਵੱਡੇ ਮਾਮਾ ਜੀ ਨੇ
ਤੁਸੀਂ ਹੁਣ ਵੀ ਭਾਵੁਕ ਹੋ ਰਹੇ ਹੋ ਤਾਂ ਲੱਗਦਾ ਹੈ ਕਿ ਕਿੰਨਾ ਪਿਆਰ ਹੋਣਾ ਆ।
ਸਭ ਕੁਛ। ਜੀ ਬਿਲਕੁਲ। ਹੁਣ ਉਹਨਾਂ ਨੂੰ ਟੈਨ ਇਅਰਸ ਪੂਰੇ ਹੋ ਗਏ ਲਾਸਟ ਈਅਰ ਉਹਨਾਂ ਦੀ ਡੈਥ ਨੂੰ।
ਜੀ।
ਤਾਂ ਬਟ ਜਿਹੜੀ ਉਹਨਾਂ ਦੀ ਸਪੇਸ ਆ, ਉਹ ਸਾਡੀ ਜ਼ਿੰਦਗੀ 'ਚ ਕੋਈ ਨਹੀਂ ਲੈ ਸਕਦਾ, ਆਈ ਨੋ, ਹੈ ਨਾ। ਅਤੇ ਮੰਮੀ ਲਈ ਵੀ ਉਹਨਾਂ ਦੀ ਕੀ ਜਗ੍ਹਾ ਸੀ। ਦੋ ਸਾਲ ਤੱਕ ਮੰਮੀ ਰਿਕਵਰ ਨਹੀਂ ਹੋਏ ਸੀ ਉਸ ਚੀਜ਼ ਤੋਂ। ਮੰਮੀ ਨੂੰ ਹਰ ਟਾਈਮ ਇੱਦਾਂ ਲੱਗਦਾ ਸੀ ਕਿ ਮੈਂ ਆਪਣੇ ਭਰਾ ਕੋਲ ਚਲਾ ਜਾਵਾਂ, ਹੈ ਨਾ।
ਜੀ।
ਤਾਂ ਬਟ ਉਹ ਕੁਛ ਚੇਂਜਿਸ ਹੋਰ ਵੀ ਸੀਗੀਆਂ, ਸਿਰਫ ਇਹ ਇੱਕ ਇੱਕ ਇਹ ਇੱਕ ਇਹ ਸੀ, ਇੱਕ ਮਤਲਬ ਹੋਰ ਵੀ ਕੁਛ ਚੇਂਜਿਸ ਸੀਗੀਆਂ।
ਜੀ।
ਪਲੱਸ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਘੁਟਨ ਹੁੰਦੀ ਸੀ ਉਸ ਮਾਹੌਲ 'ਚ, ਹੈ ਨਾ, ਛੋਟੇ ਛੋਟੇ ਘਰਾਂ 'ਚ ਰਹਿਣਾ, ਛੋਟੇ ਛੋਟੇ ਰੂਮਸ 'ਚ ਰਹਿਣਾ, ਅਤੇ ਅੱਗੇ ਜਦੋਂ ਜੋਬ ਦਾ ਸੋਚਣਾ, because job ਹੁੰਦੀ ਆਪਣੀ ਨਾਈਨ ਟੂ ਫਾਈਵ, ਹੈ ਨਾ, ਮਤਲਬ ਜ਼ਿਆਦਾਤਰ ਆਪਣਾ ਜਿਹੜਾ ਦਿਨ ਦਾ ਸਮਾਂ ਹੁੰਦਾ ਜੋਬ 'ਤੇ ਗੁਜ਼ਾਰਨਾ ਹੁੰਦਾ ਆਪਾਂ।
ਹੂੰ। ਜੀ। ਹਾਂਜੀ। ਜੀ।
ਤਾਂ ਉਸ ਉਹ ਸਾਰੇ ਚੀਜ਼ਾਂ ਨੂੰ ਸੋਚ ਕੇ ਮਨ ਨੇ ਸੋਚਿਆ ਕਿ let's come back, ਹੈ ਨਾ।
ਜੀ।
ਅਤੇ ਵਾਪਿਸ ਆਏ, ਫਿਰ ਹੋਰ ਕਾਫੀ ਚੀਜ਼ਾਂ 'ਚ ਲਾਈਕ ਟਾਈਮ ਸਪੈਂਡ ਹੋਇਆ, ਇੱਕ ਦੋ ਸਾਲ ਕੁਛ ਕੀਤਾ, ਇੱਕ ਦੋ ਸਾਲ ਕੁਛ ਕੀਤਾ। It's not like ਜਦੋਂ ਤੁਸੀਂ ਕੋਈ ਵੀ ਬਿਜ਼ਨਸ 'ਚ ਆਉਂਦੇ ਹੋ ਤਾਂ ਉਹ ਤੁਹਾਡਾ ਮਤਲਬ ਬਹੁਤ ਲੋਕ ਹੋਣਗੇ ਮਾਈਟ ਬੀ ਜਿਨ੍ਹਾਂ ਦਾ ਫਸਟ ਸਟ੍ਰੋਕ ਹੀ ਲਾਈਕ ਸਹੀ ਹੋ ਜਾਂਦਾ ਹੈ ਨਾ, everything is great and good going, but ਮੇਰੇ ਲਈ ਇਹ ਚੀਜ਼ ਨਹੀਂ ਸੀ।
ਜੀ। ਸਹੀ ਹੋ ਜਾਂਦਾ ਸਭ ਕੁਛ। ਹੂੰ। ਜੀ।
ਪਹਿਲਾਂ ਮੇਰੀ ਜਿਹੜੀ ਸਟੱਡੀਜ਼ ਦੇ ਬਹੁਤ ਸਾਰੇ ਸਾਲ ਮੈਂ ਸਿਰਫ ਐਰੋਨੋਟੀਕਲ ਇੰਜੀਨੀਅਰਿੰਗ ਲਈ ਦਿੱਤੇ।
ਜੀ।
ਈਵਨ ਮੈਂ ਡਰੋਪ ਆਊਟ ਵੀ ਕੀਤਾ ਸੀ ਪਲੱਸ ਟੂ ਤੋਂ ਬਾਅਦ ਆਈ I T ਤੱਕ ਪਹੁੰਚ ਕਰਨ ਲਈ, ਹੈ ਨਾ, ਤਾਂ ਕਿ ਮੇਰੀ ਸਟੱਡੀਜ਼ I I ਟੀਜ਼ ਤੋਂ ਹੋਵੇ ਜਾਂ ਐਨ ਆਈ ਟੀਜ਼ ਤੋਂ ਹੋਵੇ।
ਜੀ।
ਬਟ ਸਲੋਲੀ ਚੇਂਜਸ ਆਉਂਦੇ ਗਏ ਜ਼ਿੰਦਗੀ ਦੇ ਵਿੱਚ, ਹੈ ਨਾ, ਐਂਡ ਫਿਰ ਕਾਫੀ ਹੋਰ ਚੀਜ਼ਾਂ ਮੈਂ ਟਰਾਈ ਕੀਤੀਆਂ ਇਸ ਬਿਜ਼ਨਸ ਤੱਕ ਪਹੁੰਚਣ ਤੋਂ ਪਹਿਲਾਂ।
ਜੀ, ਕੀ ਕੀ ਟਰਾਈ ਕੀਤਾ ਸੀਗਾ?
ਓਕੇ, ਵਿੱਚੋਂ ਮੈਂ ਲਾਨ ਟੈਨਿਸ ਦੀ ਕੋਚਿੰਗ ਸਟਾਰਟ ਕਰ ਦਿੱਤੀ ਸੀ ਚੇਨਈ ਰਹਿੰਦੇ ਹੀ, ਮੇਰੀ ਇੰਜੀਨੀਅਰਿੰਗ ਦੇ ਦੌਰਾਨ ਹੀ।
ਜੀ।
ਤਾਂ ਉਹਦੀ ਲਾਨ ਟੈਨਿਸ ਦੀ ਕੋਚਿੰਗ ਮੈਂ ਆਲਮੋਸਟ ਦੋ ਤਿੰਨ ਸਾਲ ਲਈ। ਫਿਰ ਉੱਥੋਂ ਵਾਪਸ ਆ ਕੇ ਵੀ ਇੱਥੇ ਚੰਡੀਗੜ੍ਹ ਕਰਦੀ ਰਹੀ ਹਾਂ, ਮੋਹਾਲੀ ਕਰਦੀ ਰਹੀ ਹਾਂ ਫੁੱਲ ਟਾਈਮ ਲਾਨ ਟੈਨਿਸ ਦੀ ਕੋਚਿੰਗ, ਸੁਬਾਹ ਚਾਰ ਪੰਜ ਘੰਟੇ, ਸ਼ਾਮੀ ਚਾਰ ਪੰਜ ਘੰਟੇ।
ਜੀ। ਹੂੰ। ਅੱਛਾ।
ਲਾਈਕ ਘਰਦਿਆਂ ਨੂੰ ਹੁੰਦਾ ਸੀਗਾ ਕਿ ਪਹਿਲਾਂ ਇਹ ਉਸ ਚੀਜ਼ ਪਿੱਛੇ ਪਾਗਲ ਸੀ, ਹੁਣ ਇਹ ਇਸ ਚੀਜ਼ ਪਿੱਛੇ ਪਾਗਲ ਹੈ।
ਹੁਣ ਇਸ ਚੀਜ਼ ਵਿੱਚ।
ਮਤਲਬ ਜਿਹੜੀ ਵੀ ਚੀਜ਼ ਕੀਤੀ ਹੈ, ਪਾਗਲਾਂ ਦੀ ਤਰ੍ਹਾਂ ਕੀਤੀ ਹੈ।
ਹੂੰ।
ਮੈਂ ਇਹ ਆਪਣੀ ਜ਼ਿੰਦਗੀ 'ਚ ਵੇਖਿਆ ਕਿ
ਤੇ ਹੁਣ ਸਿਲਾਈ ਕਢਾਈ ਦੇ ਵਿੱਚ
ਪੂਰੀ ਤਰ੍ਹਾਂ ਪਾਗਲ।
ਜੀ।
ਅਤੇ ਫਿਰ ਉਸ ਤੋਂ ਬਾਅਦ Because ਤੁਸੀਂ ਜ਼ਿਆਦਾ ਟਾਈਮ ਜਦੋਂ ਤੁਸੀਂ ਇੰਜੀਨੀਅਰਿੰਗ ਤੋਂ ਬਾਅਦ ਤੁਹਾਡਾ ਆਲਰੇਡੀ ਜ਼ਿੰਦਗੀ ਦਾ ਕਾਫੀ ਹਿੱਸਾ ਜਾ ਚੁੱਕਾ ਹੁੰਦਾ, ਹੈ ਨਾ, ਅਤੇ ਤੁਸੀਂ ਆਪਣੇ ਪੇਰੈਂਟਸ ਦਾ ਫੰਡਸ ਵਗੈਰਾ ਬਹੁਤ ਕੁਛ ਲੈ ਚੁੱਕੇ ਹੁੰਦੇ ਹੋ, ਹੈ ਨਾ, ਤਾਂ ਤੁਹਾਨੂੰ ਇੱਕ ਟਾਈਮ 'ਤੇ ਆ ਕੇ ਫੀਲ ਹੋਣ ਲੱਗ ਜਾਂਦਾ ਕਿ ਯਾਰ ਹੋਰ ਕਿੰਨਾ ਟਾਈਮ ਲਵਾਂਗੇ, ਹੈ ਨਾ, ਲਾਈਕ ਚਾਹੇ ਉਹ ਨਹੀਂ ਕਹਿੰਦੇ ਵਿਚਾਰੇ, ਪਰ ਆਪਣੇ ਆਪ ਨੂੰ ਫੀਲ ਹੋਣ ਲੱਗ ਜਾਂਦਾ।
ਹੂੰ। ਹਾਂਜੀ। ਬਿਲਕੁਲ। ਹੂੰ।
ਤਾਂ ਉਹਦੇ ਕਰਕੇ ਮੈਂ ਜੋਬਸ ਕਰਨੀਆਂ ਸਟਾਰਟ ਕੀਤੀਆਂ।
ਹੂੰ।
ਫਿਰ ਜੋਬਸ ਤੋਂ ਬਾਅਦ ਜਦੋਂ ਇਹ ਹੋਇਆ ਕਿ ਜੋਬਸ ਨਾਲ ਗੁਜ਼ਾਰਾ ਨਹੀਂ, ਤਾਂ ਬਿਜ਼ਨਸ ਸਟਾਰਟ ਕਰ ਲਿਆ ਨਾਲ ਨਾਲ ਦੀ ਨਾਲ ਹੀ।
ਅੱਛਾ।
ਤਾਂ ਇੱਦਾਂ ਸਵਿਚ ਕਰਦੇ ਕਰਦੇ
ਕਿਹੜਾ ਬਿਜ਼ਨਸ ਸਟਾਰਟ ਕੀਤਾ ਸੀਗਾ?
ਮੈਂ ਫੂਡ ਦਾ ਬਿਜ਼ਨਸ ਸਟਾਰਟ ਕੀਤਾ ਸੀ ਚੰਡੀਗੜ੍ਹ ਦੇ ਵਿੱਚ ਹੀ, ਹਾਂਜੀ।
ਅੱਛਾ। ਹੂੰ।
ਫਿਰ ਉਸ ਤੋਂ ਬਾਅਦ ਉਹਨੂੰ ਵੀ ਦੋ ਢਾਈ ਸਾਲ ਦਿੱਤੇ। ਲੋਨ ਟੈਨਿਸ ਥੋੜ੍ਹਾ ਟਾਈਮ ਦੋਨੋਂ ਚੀਜ਼ਾਂ ਨਾਲ ਨਾਲ ਚਲਾਈ ਗਈ ਮੈਂ, ਬਟ ਜਦੋਂ ਮੈਨੂੰ ਲੱਗਾ ਕਿ ਉਹਦੇ ਵਿੱਚ ਨਹੀਂ ਸਕੋਪ ਹੈਗਾ ਮੇਰੇ ਉਸ ਬਿਜ਼ਨਸ 'ਚ, ਉਹ ਨਹੀਂ ਗਰੋ ਹੋ ਰਿਹਾ ਜਿਸ ਲੈਵਲ 'ਤੇ ਗਰੋ ਹੋਣਾ ਚਾਹੀਦਾ, ਹੈ ਨਾ।
ਹੂੰ।
ਪਲੱਸ ਉਸ ਟਾਈਮ ਡਿਪਰੈਸ਼ਨ ਬਹੁਤ ਆ ਗਿਆ ਸੀ ਮੈਨੂੰ, Because ਜਦੋਂ ਤੁਸੀਂ ਜਿਹੜੇ ਤੁਸੀਂ ਡਰੀਮਸ ਇੰਨੇ ਸਾਲਾਂ ਤੱਕ ਲਏ ਹੋਣ, ਹੈ ਨਾ, ਤਾਂ ਉਹ ਨਹੀਂ ਪੂਰੇ ਹੁੰਦੇ, ਤੁਹਾਡੇ ਤੁਹਾਡੇ ਪੇਰੈਂਟਸ ਦੇ ਡਰੀਮਸ ਬਣ ਜਾਂਦੇ ਹੁਣ ਉਹ ਉਹੀ ਸੇਮ, ਹੈ ਨਾ।
ਅੱਛਾ। ਹੂੰ। ਜੀ। ਹੂੰ।
ਤਾਂ ਉਹ ਜਦੋਂ ਨਹੀਂ ਪੂਰੇ ਹੁੰਦੇ ਤਾਂ ਉਹ ਤੁਹਾਨੂੰ ਚੀਜ਼ ਕਿਤੇ ਨਾ ਕਿਤੇ ਜਾ ਕੇ ਉਹ ਤੁਹਾਨੂੰ ਬਹੁਤ ਜ਼ਿਆਦਾ ਝੰਜੋੜਦੀ ਆ, ਰਾਈਟ, ਹੈ ਨਾ।
ਹਰਟ ਕਰਦੀਆਂ। ਹੂੰ।
ਅਤੇ ਉਹ ਉਹ ਜਿਵੇਂ ਕਈ ਵਾਰ ਇੱਕ ਬੰਦਾ ਇੱਕ ਅੱਧੇ ਥੋਟ ਨੂੰ ਲੈ ਕੇ ਡਿਪਰੈਸ਼ਨ ਦੇ ਉਹ ਉਹਦੇ ਵਿੱਚ ਚਲਾ ਜਾਂਦਾ।
ਸਾਰਾ ਦਿਨ ਸੋਚੀ ਜਾਂਦਾ ਉਹੀ ਚੀਜ਼ਾਂ ਲੈ ਕੇ।
ਬਿਲਕੁਲ ਉਸੇ ਚੀਜ਼ ਨੂੰ ਸੋਚੀ ਜਾਂਦਾ।
ਹੂੰ।
ਤਾਂ ਇੱਕ ਮੇਰਾ ਉਹ ਫੂਡ ਬਿਜ਼ਨਸ ਨਹੀਂ ਚੱਲ ਰਿਹਾ ਸੀ, ਲੋਨ ਟੈਨਿਸ ਵੀ ਮੇਰਾ ਬੰਦ ਹੋ ਚੁੱਕਾ ਸੀ। ਉਸ ਤੋਂ ਪਹਿਲਾਂ ਮੇਰੀ ਇੰਜੀਨੀਅਰਿੰਗ ਪੂਰੀ ਹੋ ਕੇ ਉਹ ਵੀ ਅੱਗੇ ਸਟੈਪ ਨਹੀਂ ਹੋਇਆ ਸੀ, ਸਟੈਪ ਅਪ, ਹੈ ਨਾ।
ਜੀ। ਹੂੰ।
ਅਤੇ ਫਿਰ ਇਹ ਸਾਰੀਆਂ ਚੀਜ਼ਾਂ ਜਦੋਂ ਮੈਂ ਮਤਲਬ ਉਹਨਾਂ ਚੀਜ਼ਾਂ 'ਤੇ ਸੋਚਣਾ ਸਟਾਰਟ ਕਰਦੀ ਸੀ, ਤਾਂ ਇੱਦਾਂ ਹੁੰਦਾ ਸੀਗਾ ਕਿ ਮੈਂ ਕੁਛ ਵੀ ਨਹੀਂ ਕੀਤਾ ਜ਼ਿੰਦਗੀ 'ਚ, ਮੈਂ ਇੰਨੇ ਸਾਰੇ ਸਾਲ ਵੇਸਟ ਕਰ ਦਿੱਤੇ, ਆਪਣੇ ਪੇਰੈਂਟਸ ਦਾ ਇੰਨੀ ਸਾਰੀ ਫਾਈਨੈਂਸਿਸ ਉਹਦੇ 'ਚ ਚਲੇ ਗਏ ਆ, ਹੈ ਨਾ, ਪਲੱਸ ਉਹਨਾਂ ਦੀਆਂ ਹੋਪਸ, ਪਲੱਸ ਇੱਕ ਹੁੰਦਾ ਕਿ ਪੇਰੈਂਟਸ ਆਪਾਂ ਨੂੰ ਨਾ, ਇੱਕ ਤਾਂ ਹੁੰਦਾ ਕਿ ਜਿ ਮਤਲਬ ਥੋੜ੍ਹਾ ਬਹੁਤ ਸਪੋਰਟ ਕਰਦੇ ਆ ਕਿ ਜਾਂ ਜੋ ਉਹਨਾਂ ਦਾ ਦਿਲ ਕਰਦਾ ਉਹ ਤੁਹਾਨੂੰ ਕਹਿੰਦੇ ਆ ਕਿ ਆਹ ਕਰੋ।
ਹੂੰ। ਜੀ। ਹੂੰ।
ਜਦੋਂ ਤੁਸੀਂ ਆਪਣੀ ਮਰਜ਼ੀ ਦਾ ਕੁਛ ਕਰਦੇ ਹੋ, ਪਲੱਸ ਤੁਹਾਡੇ ਪੇਰੈਂਟਸ ਅੰਨੇ ਵਾਹ ਤੁਹਾਨੂੰ ਸਪੋਰਟ ਕਰਦੇ ਆ, ਕਦੇ ਤੁਹਾਨੂੰ ਕੁਐਸਚਨ ਤੱਕ ਨਹੀਂ ਕਰਦੇ, ਹੈ ਨਾ, ਤਾਂ ਉਹ ਚੀਜ਼ ਹੋਰ ਵੀ ਜ਼ਿਆਦਾ ਹਿੱਟ ਕਰਦੀ ਆ ਕਿ ਯਾਰ ਉਹਨਾਂ ਨੇ ਤਾਂ ਮੈਨੂੰ ਕਦੇ ਪੁੱਛਿਆ ਹੀ ਨਹੀਂ, ਵੀ ਉਹਨਾਂ ਨੇ ਤਾਂ ਕਦੇ ਮੈਨੂੰ ਕਿਸੇ ਚੀਜ਼ ਲਈ ਰੋਕਿਆ ਤੱਕ ਨਹੀਂ, ਅਤੇ ਸਟਿਲ ਮੈਂ ਉਹਨਾਂ ਲਈ ਕੁਛ ਨਹੀਂ ਕਰ ਪਾਈ, ਮੈਂ ਉਹਨਾਂ ਲਈ ਨਹੀਂ ਕਰ ਪਾਈ, ਮੈਂ ਆਪਣੇ ਲਈ ਕੁਛ ਨਹੀਂ ਕਰ ਪਾਈ, ਰਾਈਟ।
ਜੀ। ਹੂੰ। ਜੀ। ਹੂੰ। ਹੂੰ। ਜੀ।
ਤਾਂ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਮੈਨੂੰ ਹਿੱਟ ਕਰਨ ਲੱਗ ਗਈਆਂ, ਉਹਦੇ ਕਰਕੇ ਉਹ ਡਿਪਰੈਸ਼ਨ ਬਣ ਗਿਆ।
ਹੂੰ।
ਐਂਡ ਫਿਰ ਉਹ ਦੋ ਢਾਈ ਸਾਲ ਤੱਕ ਉਹ ਵੀ ਚੱਲਿਆ। ਬਸ ਉਹ ਸਾਰਾ ਦਿਨ ਮੈਂ ਰੋਈ ਜਾਣਾ, ਸਾਰਾ ਦਿਨ ਰੋਈ ਜਾਣਾ, ਸੋਚੀ ਜਾਣਾ।
ਹੂੰ।
ਮੇਰੇ ਜਿਹੜੇ ਉਹਨਾਂ ਦਿਨਾਂ 'ਚ ਮੇਰੇ ਕਲੋਜ਼ ਫਰੈਂਡ ਸੀਗੇ, ਉਹਨਾਂ ਨੇ ਮੈਨੂੰ ਕਾਲ ਕਰਨੀ, ਹੈ ਨਾ। ਮੇਰੇ ਦੋ ਬੈਸਟ ਫਰੈਂਡਸ ਆ, ਅਤੇ ਉਹਨਾਂ ਨੇ ਮੈਨੂੰ ਕਾਲ ਕਰਨੀ।
ਜੀ।
ਇੱਕ ਦਿੱਲੀ ਤੋਂ ਹੈ ਮੇਰੀ ਫਰੈਂਡ ਅਤੇ ਇੱਕ ਫਰੈਂਡ ਮੇਰਾ ਰਾਜਸਥਾਨ ਤੋਂ ਹੈ, ਅਸੀਂ ਤਿੰਨੋਂ ਬੈਸਟੀਜ਼ ਆ।
ਜੀ। ਹੂੰ।
ਉਹਨਾਂ ਨੇ ਕਾਲ ਕਰਨੀ, ਮੰਨੇ ਉੱਠ ਜਾ, ਮੰਨੇ ਇਹ ਕਰ, ਮੰਨੇ ਉਹ ਕਰ।
ਜੀ, ਕਹਿਣ ਦਾ ਮਤਲਬ ਦੋਸਤਾਂ ਦਾ ਸਹਿਯੋਗ ਰਿਹਾ ਤੁਹਾਨੂੰ ਕਿ ਉਸ ਸਥਿਤੀ ਦੇ ਵਿੱਚੋਂ ਬਾਹਰ ਕੱਢਿਆ ਉਹਨਾਂ ਨੇ।
ਬਹੁਤ ਬਹੁਤ ਜ਼ਿਆਦਾ, because parents ਨੂੰ ਤੁਸੀਂ ਨਹੀਂ ਦੱਸ ਸਕਦੇ, ਰਾਈਟ।
ਹੂੰ।
ਪੇਰੈਂਟਸ ਆਲਰੇਡੀ ਉਹਨਾਂ ਦਾ ਹੌਸਲਾ ਡਿੱਗਿਆ ਹੋਇਆ ਕਿ ਉਹਨਾਂ ਦੇ ਬੱਚੇ ਕਿਤੇ ਪਹੁੰਚੇ ਨਹੀਂ, ਕਿਉਂਕਿ ਜਦੋਂ ਜਦੋਂ ਤੁਸੀਂ ਏਡੇ ਵੱਡੇ ਵੱਡੇ ਡਰੀਮਸ ਦਿਖਾਏ ਹੋਣ ਨਾ, ਤਾਂ ਉਹ ਬਾਕੀ ਬੱਚਿਆਂ ਨਾਲ ਤੁਹਾਨੂੰ ਕੰਪੇਅਰ ਕਰਨ ਲੱਗ ਜਾਂਦੇ ਆ।
ਹਾਂਜੀ।
ਉੱਤੋਂ ਮੇਰੀ ਫੈਮਿਲੀ ਬਹੁਤ ਵੱਡੀ ਸੀ, ਪਾਪਾ ਹੁਣੀ ਸੱਤ ਭਰਾ, ਤਾਂ ਮੇਰੇ ਕਜ਼ਨਸ, ਅਸੀਂ ਵੀਹ ਕਜ਼ਨਸ ਆ ਆਪਸ 'ਚ ਹੀ।
ਅੱਛਾ। ਹੂੰ।
ਤਾਂ ਜਦੋਂ ਸਾਰਿਆਂ 'ਚ ਤੁਹਾਡਾ ਕੰਪੈਰੀਜ਼ਨ ਹੁੰਦਾ ਕਿ ਤੁਸੀਂ ਇੰਨੇ ਜ਼ਿਆਦਾ ਇਲਾਈਟ ਸੀਗੇ, but now you are zero, ਹੈ ਨਾ?
ਜੀ।
ਸਾਰੇ ਕਿਤੇ ਨਾ ਕਿਤੇ ਪਹੁੰਚ ਰਹੇ ਆ, ਕੁਛ ਨਾ ਕੁਛ ਕਰ ਰਹੇ ਆ, ਬਟ you are zero, ਜਦੋਂ ਕਿ ਤੁਸੀਂ ਸਭ ਤੋਂ ਉੱਪਰ ਸੀਗੇ, ਹੈ ਨਾ?
ਹੂੰ। ਜੀ। ਹੂੰ।
ਚਾਹੇ ਤੁਸੀਂ ਆਪਣੀਆਂ ਨਜ਼ਰਾਂ 'ਚ ਹੀ ਸੀਗੇ, ਰਾਈਟ?
ਜੀ।
ਬਟ ਸਟਿਲ ਤਾਂ ਉਹ ਸਾਰੀਆਂ ਚੀਜ਼ਾਂ ਹਿੱਟ ਕਰਦੀਆਂ ਤੁਹਾਨੂੰ। ਤਾਂ ਮੈਂ ਕ ਘਰੇ ਨਹੀਂ ਦੱਸਿਆ ਸੀ ਕਦੇ ਵੀ ਕਿ ਮੈਂ ਡਿਪਰੈਸ਼ਨ 'ਚ ਹਾਂ, ਜਾਂ ਉਹਨਾਂ ਟਾਈਮਾਂ 'ਚ ਜ਼ਿਆਦਾ ਪਤਾ ਵੀ ਨਹੀਂ ਹੁੰਦਾ ਸੀ ਡਿਪਰੈਸ਼ਨ ਕੀ ਚੀਜ਼ ਆ, ਹੈ ਨਾ?
ਜੀ। ਹੂੰ।
ਤਾਂ ਜ਼ਿਆਦਾ ਸਪੋਰਟ ਨਹੀਂ ਹੁੰਦੀ ਸੀ ਆਪਣੇ ਇਨਵਾਇਰਮੈਂਟ ਵੱਲੋਂ ਵੀ, ਸੁਸਾਇਟੀ ਵੱਲੋਂ ਵੀ ਅਤੇ ਪੇਰੈਂਟਸ ਵੱਲੋਂ ਵੀ ਓਬਵੀਅਸਲੀ, ਹੈ ਨਾ?
ਜੀ। ਹੂੰ।
ਉਹਨਾਂ ਨੇ ਕਹਿਣਾ ਸੀ ਕੀ ਡਰਾਮੇ ਆ, ਹੈ ਨਾ?
ਜੀ।
ਅਤੇ ਬਟ ਹੌਲੀ ਹੌਲੀ ਉਸ ਫੇਜ਼ 'ਚੋਂ ਮੈਂ ਬਾਹਰ ਆਈ, ਐਕਸਕਿਊਜ਼ ਮੀ, ਅਤੇ ਹੌਲੀ ਹੌਲੀ ਅੱਗੇ ਵਧੇ।
ਹੁਣ ਜਿਵੇਂ ਹੌਲੀ ਹੌਲੀ ਅੱਗੇ ਵਧੇ, ਉਸ ਚੀਜ਼ ਚੋਂ ਬਾਹਰ ਨਿਕਲੇ, ਤੇ ਫਿਰ ਕਢਾਈ ਦੀ ਖੋਜ ਕਿਵੇਂ ਕਰ ਲਈ ਸੀ?
ਸਰਕਲ ਤੋਂ ਹੀ ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਇੱਦਾਂ ਕਰਕੇ ਮੈਂ ਬਿਜ਼ਨਸ ਸਟਾਰਟ ਕੀਤਾ।
ਹੂੰ।
ਮੈਂ ਤੁਹਾਨੂੰ ਦੱਸਿਆ ਨਾ ਕਿ ਮੈਂ ਬਾਈਜੂਸ 'ਚ ਕੋਚ ਟੀਚਰ ਸੀਗੀ, ਤਾਂ ਮੇਰੇ ਔਨਲਾਈਨ ਬਹੁਤ ਸਾਰੇ ਫਰੈਂਡ ਸੀਗੇ।
ਹਾਂਜੀ।
ਵੈਸੇ ਵੀ ਮੇਰੀ ਪੁਣੇ ਚੇਨਈ ਤੋਂ ਸਟੱਡੀਜ਼ ਆ, ਤਾਂ ਉੱਦਾਂ ਵੀ ਮੇਰੇ like like all over India ਹੈਗਾ ਸਰਕਲ, ਹੈ ਨਾ?
ਹੂੰ। Circle ਬਣਿਆ ਹੋਇਆ ਜੀ।
ਅਤੇ ਜਿਹੜੀ ਉਹ ਮੇਰੀ ਕੁਲੀਗਸ ਸੀਗੇ ਇਹਦੇ 'ਚ ਬਾਈਜੂਸ 'ਚ, ਤਾਂ ਉਹਨਾਂ ਤੋਂ ਮੇਰਾ ਪਹਿਲਾ ਔਡਰ ਆਇਆ ਸੀਗਾ।
ਅੱਛਾ।
ਅਤੇ ਉਸ ਤੋਂ ਬਾਅਦ ਤਾਂ ਇੱਕ ਔਡਰ ਯੂ ਐਸ ਤੋਂ ਆਇਆ ਸੀ, ਕਾਫੀ ਵੱਡਾ ਔਡਰ ਆਇਆ ਸੀ।
ਹੂੰ।
ਬਸ ਇਹ ਦੋ ਔਡਰ ਸੀ ਮੇਰੇ ਕੋਲ, <laughs> ਮੇਰੇ ਫਸਟ ਫਸਟ ਮੇਰੀ ਉਹਦੇ ਸਟਾਰਟਿੰਗ ਦੀ ਜਰਨੀ ਦੇ।
Starting ਦੇ ਵਿੱਚ ਜੀ।
ਉਸ ਤੋਂ ਬਾਅਦ ਬਹੁਤ ਮਹੀਨਿਆਂ ਤੱਕ ਕੋਈ ਔਡਰ ਨਹੀਂ, ਕੋਈ ਇਨਕੁਆਇਰੀ ਨਹੀਂ, ਕੋਈ ਪੁੱਛਦਾ ਵੀ ਨਹੀਂ ਹੁੰਦਾ ਸੀਗਾ, ਹੈ ਨਾ?
ਹੂੰ।
ਲਾਈਕ ਕਿਸੇ ਨੇ ਤਾਰੀਫ ਵੀ ਨਹੀਂ ਕੋਈ ਕਰਦਾ ਹੁੰਦਾ ਸੀਗਾ ਕਿ ਲਾਈਕ ਬਹੁਤ ਫੀਲ ਹੁੰਦਾ ਜਦੋਂ ਤੁਸੀਂ ਕੋਈ ਵੀ ਚੀਜ਼ ਸ਼ੁਰੂ ਹੁੰਦਾ ਬੰਦਾ, ਹੈ ਨਾ?
ਅੱਛਾ। ਹੂੰ। ਫਿਰ ਡੀਮੋਟੀਵੇਟ ਨਹੀਂ ਹੋਏ? ਜੀ।
ਆਖਰ ਆਪਾਂ ਇੱਕ ਇਨਸਾਨ ਆ, ਰਾਈਟ?
ਹੂੰ।
ਤਾਂ ਉਹ ਜਦੋਂ ਸਾਰਾ ਦਿਨ ਖੱਪ ਕੇ ਐਟ the and ਬੈਠਦਾ ਆਪਣੇ ਘਰ ਸ਼ਾਮ ਨੂੰ, ਤਾਂ ਇੱਕ ਦਿਮਾਗ 'ਚ ਸੋਚ ਆਉਂਦੀ ਹੈ ਕਿ ਲਾਈਕ ਕੋਈ ਕੋਈ ਪੁੱਛ ਵੀ ਨਹੀਂ ਰਿਹਾ, ਕੋਈ ਇਨਕੁਆਇਰੀ ਵੀ ਨਹੀਂ ਕਰ ਰਿਹਾ, ਜਾਂ ਆਪਣੇ ਆਸ-ਪਾਸ ਵਾਲੇ ਵੀ ਕਹਿਣ ਲੱਗ ਜਾਂਦੇ ਆ ਕਿ ਤੁਸੀਂ ਸਾਰਾ ਦਿਨ ਲੱਗੇ ਰਹਿੰਦੇ ਹੋ, ਕੋਈ ਕੋਈ ਔਡਰ ਨਹੀਂ, ਇਨਕੁਆਇਰੀ ਨਹੀਂ, ਕਿਉਂ ਮੱਥਾ ਮਾਰਦੇ ਪਏ ਹੋ, ਹੈ ਨਾ?
ਜੀ। ਹੂੰ, ਵੀ ਅਸੀਂ ਕਰ ਕੀ ਰਹੇ ਹਾਂ। ਹਾਂਜੀ। ਹੂੰ। ਜੀ।
ਤਾਂ ਇਹ ਚੀਜ਼ਾਂ ਆਉਂਦੀਆਂ, ਬਟ ਜਰਨੀ ਹੈ।
ਜੀ। ਤੇ ਹੁਣ ਕਿੰਨੇ ਕੁ ਆਰਡਰ ਆਉਂਦੇ ਆ, ਕਿਵੇਂ ਹੁਣ ਤੁਹਾਡਾ ਕੰਮ ਚੱਲ ਰਿਹਾ?
ਹਾਂਜੀ, ਤਾਂ ਹੌਲੀ ਹੌਲੀ ਅਸੀਂ ਸ਼ਿਫਟ ਹੁੰਦੇ ਗਏ। ਜਿਵੇਂ ਪਹਿਲਾਂ ਪਲੇਨ ਚੀਜ਼ਾਂ ਤੋਂ ਸਟਾਰਟ ਕਰਿਆ ਸੀ, ਫਿਰ ਹੌਲੀ ਹੌਲੀ ਕਢਾਈ 'ਚ ਸਵਿਚ ਕੀਤਾ।
ਜੀ। ਹੂੰ।
ਕਢਾਈ ਤੋਂ ਬਾਅਦ ਅਸੀਂ ਕਸਟਮਾਈਜ਼ਡ ਔਡਰ ਲੈਂਦੇ ਸੀਗੇ ਸਟਾਰਟਿੰਗ 'ਚ, ਕਿ ਜੋ ਵੀ ਕਿਸੇ ਨੇ ਕਹਿ ਤਾ ਕਿ ਸਾਨੂੰ ਇਸ ਕਲਰ 'ਚ, ਜੋ ਵੀ ਮੈਂ ਫੋਟੋਜ਼ ਅਪਲੋਡ ਕੀਤੀਆਂ ਹੁੰਦੀਆਂ ਸੀ ਜਾਂ ਕੈਟਾਲੋਗ 'ਚ ਜਾਂ ਆਪਣੇ ਇੰਸਟਾਗ੍ਰਾਮ 'ਤੇ, ਤਾਂ ਉਹਨਾਂ ਤੋਂ ਵੇਖ ਕੇ ਔਡਰ ਕਰ ਦਿੰਦੇ ਸੀਗੇ।
ਹੂੰ। ਹਾਂਜੀ। ਹੂੰ।
ਬਟ ਉਹ ਕਸਟਮਾਈਜ਼ੇਸ਼ਨਸ ਵੀ ਮੰਗਦੇ ਸੀ ਕਈ ਵਾਰ ਕਿ ਸਾਨੂੰ ਇਹ ਵਾਈਟ ਵਾਲੀ ਚੀਜ਼ ਸਾਨੂੰ ਰੈੱਡ 'ਚ ਚਾਹੀਦੀ ਆ, ਉਹਦੇ 'ਤੇ ਆਹ ਵਾਲੇ ਥਰੈਡ ਦਾ ਵਰਕ ਹੋਣਾ ਚਾਹੀਦਾ, ਲਾਈਕ ਕਲਰ, ਹੈ ਨਾ?
ਜੀ। ਹਾਂਜੀ।
Because ਮੇਰੀ ਜਿਹੜਾ ਕੰਮ ਹੈ ਇਹ ਕੁੜੀਆਂ ਨਾਲ ਜੁੜਿਆ ਹੋਇਆ, ਹੇਅਰ ਐਕਸੈਸਰੀਜ਼ ਕੁੜੀਆਂ ਪਾਉਂਦੀਆਂ, ਹੈ ਨਾ?
ਹੂੰ।
ਤਾਂ ਕੁੜੀਆਂ ਦੇ ਨਖਰੇ ਹੁੰਦੇ ਆ,
ਜੀ।
ਹਾਂਜੀ।
ਆਪਣੇ ਵੀ ਹੁੰਦੇ ਆ, ਰਾਈਟ? ਤਾਂ ਆਪਾਂ ਨੂੰ ਚਾਹੀਦਾ ਹੁੰਦਾ ਕਿ ਜਿਹੜਾ ਮੇਰਾ ਫੇਵਰੇਟ ਕਲਰ ਹੈ, ਜੇ ਮੈਨੂੰ ਇਹ ਚੀਜ਼ ਉਸ 'ਚ ਮਿਲ ਜਾਵੇ ਤਾਂ ਕਿਆ ਬਾਤ ਹੈ।
ਉਸ 'ਚ ਮਿਲ ਜੇ।
ਤੇ ਉੱਤੋਂ ਨੋ ਐਕਸਟਰਾ ਕੋਸਟ, ਕਿ ਜਿਹੜੀ ਤੁਸੀਂ ਕੋਸਟ ਆਲਰੇਡੀ ਉਹਦੀ ਹੈਗੀ ਹੈ ਪ੍ਰੋਡਕਟ ਦੀ, ਉਸੇ ਕੋਸਟ 'ਚ ਹੀ ਆਪਾਂ ਨੂੰ ਕਸਟਮਾਈਜੇਸ਼ਨ ਮਿਲ ਜਾਵੇ ਤਾਂ ਹੋਰ ਵੀ ਕਿਆ ਬਾਤ ਹੈ, ਰਾਈਟ?
ਹੂੰ। ਬਿਲਕੁਲ। ਸਹੀ ਹੈ ਜੀ।
ਤਾਂ ਉਹ ਕਸਟਮਾਈਜੇਸ਼ਨ ਸਾਨੂੰ ਕਾਫੀ ਜ਼ਿਆਦਾ ਉਹਦੀ ਪ੍ਰੋਬਲਮ ਆਉਣ ਲੱਗ ਗਈ ਸੀਗੀ, because ਮੇਰੇ ਕੋਲ ਚਾਰ ਪੰਜ ਵਰਕਰ ਸੀਗੇ ਜੋਬ 'ਤੇ, ਰਾਈਟ? ਡੇਲੀ ਦੇ ਚਾਰ ਪੰਜ ਵਰਕਰ, ਜਿਹੜੇ ਬਾਕੀ ਹੈਗੀ ਕ ਕੁੜੀਆਂ ਜਾਂ ਲੇਡੀਜ਼ ਮੇਰੇ ਨਾਲ ਜੁੜੀਆਂ ਹੋਈਆਂ, ਉਹ ਘਰਾਂ ਤੋਂ ਤਾਂ ਅਲੱਗ ਜੁੜੀਆਂ ਹੀ ਹੋਈਆਂ, ਬਟ ਚਾਰ ਪੰਜ ਪੱਕੇ ਵਾਲੇ ਮੇਰੇ EMPLOYEE ਸੀਗੇ, ਹੈ ਨਾ?
ਜੀ।
ਤਾਂ ਤੁਸੀਂ ਯਕੀਨ ਨਹੀਂ ਮੰਨੋਗੇ ਕਿ ਉਹ ਚਾਰ ਪੰਜਾਂ ਨਾਲ ਵੀ ਉਹ ਸਾਡੇ ਕਸਟਮਾਈਜ਼ਡ ਆਰਡਰ ਹੀ ਪੂਰੇ ਪੈਂਦੇ ਸੀਗੇ, because ਤੁਸੀਂ ਇੱਕ ਚੀਜ਼ ਬਣਾਉਣੀ ਹੈ ਕੋਈ ਪਾਰਟਿਕੂਲਰਲੀ, ਰਾਈਟ? ਤਾਂ ਉਹਦਾ ਪਹਿਲਾਂ ਫੈਬਰਿਕ ਲੱਭਣਾ ਪੈਣਾ। ਬਹੁਤ ਸਾਰੇ ਸਾਡੇ ਕੋਲ ਵਰਾਇਟੀ ਆਫ ਫੈਬਰਿਕਸ ਆ, ਵਰਾਇਟੀ ਆਫ ਕਲਰਸ ਆ, ਹੈ ਨਾ?
ਜੀ।
ਉਹਨਾਂ ਚੋਂ ਲੱਭਣਾ, ਫਿਰ ਉਹਦੇ 'ਤੇ ਥਰੈਡ ਕੰਟਰਾਸਟ ਕਰਨੇ, ਫਿਰ ਸਮਝ ਨਹੀਂ ਆਉਣਾ ਕਿ ਇਹਦੇ 'ਤੇ ਕਿਹੜਾ ਥਰੈਡ ਲਾਈਕ ਕਲਰ ਉੱਠੂਗਾ ਬਹੁਤ ਜ਼ਿਆਦਾ, ਹੈ ਨਾ?
ਜੀ। ਵਧੀਆ ਲੱਗਣ ਜੀ। ਹੂੰ।
ਸੋਹਣਾ ਵੀ ਲੱਗਣਾ ਚਾਹੀਦਾ, because customer ਨੇ ਬਹੁਤ ਜ਼ਿਆਦਾ ਉਮੀਦਾਂ ਨਾਲ ਆਪਾਂ ਨੂੰ ਔਡਰ ਕੀਤਾ ਹੁੰਦਾ, ਰਾਈਟ?
ਹਾਂਜੀ।
ਅਤੇ ਆਪਾਂ ਉਹਨਾਂ ਨੂੰ ਬੈਸਟ ਦੇਣਾ ਹੁੰਦਾ ਆਪਣਾ, ਤਾਂ ਕਿ ਆਪਣੇ ਕੋਲੋਂ ਦੁਬਾਰਾ ਆਵੇ, ਰਾਈਟ?
ਜੀ। ਹੂੰ।
ਤਾਂ ਉਹਨਾਂ ਨੂੰ ਸੈਟਿਸਫੈਕਸ਼ਨ ਵੀ ਹੋਵੇ ਕਿ ਅਸੀਂ ਔਡਰ ਕੀਤਾ ਅਤੇ ਸਾਨੂੰ ਵਧੀਆ ਲੱਗਾ, ਹੈ ਨਾ?
ਜੀ।
ਤਾਂ ਇਹ ਸਾਰੀਆਂ ਚੀਜ਼ਾਂ 'ਚ ਉਹ ਸਾਡਾ ਟਾਈਮ ਚਲਾ ਜਾਂਦਾ ਹੁੰਦਾ ਸੀ।
ਹੂੰ।
ਤਾਂ ਹੌਲੀ ਹੌਲੀ ਅਸੀਂ ਬਲਕ 'ਚ ਸਵਿਚ ਕੀਤਾ, ਤਾਂ ਹੁਣ ਅਸੀਂ ਬਲਕ ਔਡਰ ਵੀ ਐਕਸੈਪਟ ਕਰਦੇ ਹਾਂ, ਰਿਟੇਲ ਵੀ ਕਰ ਰਹੇ ਹਾਂ, ਕਸਟਮਾਈਜ਼ਡ ਵੀ ਕਰੀਦੇ ਆ, ਬਟ ਉਹਦੇ 'ਚ ਪਹਿਲਾਂ ਹੀ ਉਹਨਾਂ ਤੋਂ ਟਾਈਮ ਲੈ ਲਈਦਾ, because ਸਾਡੇ ਕੋਲ ਬਹੁਤ ਘੱਟ ਟਾਈਮ ਹੁੰਦਾ।
ਜੀ।
ਮਹੀਨਾ ਮਹੀਨਾ, ਦੋ ਦੋ ਮਹੀਨੇ ਦੇ ਔਡਰ ਆਲਰੇਡੀ ਹੁੰਦੇ ਆ, ਲਾਈਨ ਅਪ ਹੋਏ ਹੁੰਦੇ ਆ, ਹੈ ਨਾ?
ਅੱਛਾ।
ਤਾਂ ਉਹਨਾਂ ਨੂੰ ਪਹਿਲਾਂ ਹੀ ਕਹਿ ਦਈਦਾ ਕਿ ਪਲੀਜ਼ ਨੋ ਰਸ਼, ਜਿਹਨੇ ਕਸਟਮਾਈਜ਼ਡ ਲੈਣਾ, ਅਸੀਂ ਤੁਹਾਨੂੰ ਅੱਜ ਹੀ ਦੱਸ ਰਹੇ ਹਾਂ, ਪੰਦਰਾਂ ਦਿਨ ਲੱਗ ਸਕਦੇ ਆ, ਵੀਹ ਦਿਨ, ਮਹੀਨਾ, ਦੋ ਮਹੀਨੇ ਵੀ ਲੱਗ ਸਕਦੇ ਆ।
ਜੀ। ਹਾਂਜੀ।
ਤਾਂ ਕਈ ਕਸਟਮਰ ਹੁੰਦੇ ਆ ਜਿਹਨਾਂ ਜਿਹਨਾਂ ਕੋਲ ਖੁੱਲ੍ਹਾ ਟਾਈਮ ਹੁੰਦਾ, ਹੈ ਨਾ? ਉਹਨਾਂ ਨੇ ਕਿਸੇ ਬਰਥਡੇ 'ਤੇ ਗਿਫਟ ਨਹੀਂ ਕਰਨਾ ਹੁੰਦਾ ਜਾਂ ਉੱਦਾਂ ਹੀ ਉਹਨਾਂ ਨੇ ਲਏ ਹੁੰਦੇ, ਔਡਰ ਕੀਤਾ ਹੁੰਦਾ, ਤਾਂ ਉਹ ਕਹਿ ਦਿੰਦੇ ਆ ਕਿ ਕੋਈ ਗੱਲ ਨਹੀਂ, ਸਾਨੂੰ ਤਾਂ ਕਸਟਮਾਈਜ਼ ਚਾਹੀਦਾ, ਜਦ ਮਰਜ਼ੀ ਦੇ ਦਿਓ।
ਜੀ।
ਤਾਂ ਇਹ ਚੀਜ਼ਾਂ ਕਰਕੇ ਫਿਰ ਬਲਕ ਵਾਲਾ ਕੀ ਹੁੰਦਾ ਕਿ ਬਸ ਉਹਨਾਂ ਨੇ ਦੱਸ ਦੇਣਾ ਕਿ ਆਹ ਵਾਲੀ ਆਹ ਆਹ ਪੀਸਿਸ 'ਤੇ ਸਾਨੂੰ ਪੰਜ ਪੰਜ ਜਾਂ ਦਸ ਦਸ ਪੀਸਿਸ ਕਰ ਦਿਓ, ਹੈ ਨਾ?
ਜੀ।
ਤਾਂ ਉਹ ਸਾਡੇ ਲਈ ਈਜ਼ੀ ਹੋ ਜਾਂਦਾ ਕਿ ਸੇਮ ਚੀਜ਼ ਦੇ ਆਲਰੇਡੀ ਜਾਂ ਤਾਂ ਸਾ ਮੈਂ ਬਣਵਾਏ ਪਏ ਹੁੰਦੇ ਆ।
ਹੂੰ।
ਪਹਿਲਾਂ ਕੀ ਮੈਂ ਸਿਰਫ ਔਡਰ 'ਤੇ ਹੀ ਅਸੀਂ ਕੰਮ ਕਰਦੇ ਸੀ, ਜੋ ਔਡਰ ਆਇਆ ਉਹੀ, ਅਤੇ ਅਸੀਂ ਐਗਜ਼ੀਬਿਸ਼ਨਸ ਵੀ ਬਹੁਤ ਘੱਟ ਕਰਦੇ ਸੀਗੇ, ਜੋ ਕਿ I think ਇੱਕ ਬਿਜ਼ਨਸ ਲਈ ਐਗਜ਼ੀਬਿਸ਼ਨ ਬਹੁਤ ਵੱਡਾ ਰੋਲ ਪਲੇ ਕਰਦੀ ਹੈ।
ਜੀ। ਹੂੰ।
No doubt it's a game of profit and loss.
ਜੀ। ਹੂੰ।
ਕਈ ਵਾਰ ਬਹੁਤ ਬਿਗ ਲੋਸਸ ਵੀ ਹੁੰਦੇ ਆ, ਬਟ ਬਹੁਤ ਬਿਗ ਪ੍ਰੋਫਿਟਸ ਵੀ ਹੁੰਦੇ ਆ।
ਬਿਲਕੁਲ। ਜੀ।
ਸੋ ਡੀਮੋਟੀਵੇਟ ਨਹੀਂ ਹੋਣਾ ਚਾਹੀਦਾ ਜਾਂ
ਤੇ ਹੁਣ ਜਦੋਂ ਤੁਸੀਂ ਇਹ ਚੀਜ਼ ਸੋਚਦੇ ਹੋ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਬਹੁਤ ਕੁੜੀਆਂ ਇਹ ਕੰਮ ਛੱਡ ਚੁੱਕੀਆਂ ਨੇ ਤੇ ਤੁਸੀਂ ਉਸ ਕੰਮ ਨੂੰ ਕੰਟੀਨਿਊ ਰੱਖ ਰਹੇ ਹੋ ਨਾ, ਜਾਂ ਫਿਰ ਆਪਣੀਆਂ ਜੋ ਪੁਰਾਣੀਆਂ ਮੰਮ ਮੰਮੀ ਨੇ ਜਾਂ ਫਿਰ ਦਾਦੀ ਨੇ ਉਹ ਕਰਦੀਆਂ ਸੀਗੀਆਂ, ਉਹਨੂੰ ਮਤਲਬ ਕਿ ਕਿਸੇ ਵੀ ਰੂਪ ਦੇ ਵਿੱਚ ਆਪਾਂ ਕੰਟੀਨਿਊ ਕਰ ਰਹੇ ਹਾਂ ਹੱਥ ਦੀ ਕਢਾਈ ਨੂੰ, ਤਾਂ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਅੱਜ ਦੀਆਂ ਕੁੜੀਆਂ ਇਸ ਕੰਮ ਨੂੰ ਛੱਡ ਚੁੱਕੀਆਂ ਨੇ ਜਾਂ ਫਿਰ ਇਹ ਸੋਚਦੀਆਂ ਨੇ ਕਿ ਅਸੀਂ ਇੰਨੇ ਪੜ੍ਹ ਲਿਖ ਗਏ ਹਾਂ, ਹੈ ਨਾ, ਅਤੇ ਅਸੀਂ ਇਹ ਕੰਮ ਨਹੀਂ ਕਰਾਂਗੇ, ਅਸੀਂ ਕੁਛ ਹੋਰ ਬਣਾਂਗੇ, ਤਾਂ ਜੋਬ ਇੱਦਾਂ ਦੀ ਕਰਨੀ ਆ, ਡਾਕਟਰ ਬਣਨਾ, ਕੁਛ ਵੀ ਹੈ ਨਾ, ਤਾਂ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਕੁੜੀਆਂ ਨੂੰ ਜਾਂ ਫਿਰ ਜੋ ਵੀ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦਾ ਆ ਕਿ ਉਹ ਐਦਾਂ ਨਾ ਸੋਚੇ ਕਿ ਕੰਮ ਤਾਂ ਕੋਈ ਛੋਟਾ ਵੱਡਾ ਨਹੀਂ ਹੁੰਦਾ, ਹਨਾ?
ਕੁਛ ਬਣਨਾ ਨਹੀਂ। ਨਹੀਂ ਹੁੰਦਾ, ਬਿਲਕੁਲ।
ਤੇ ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਅਮ ਦੇਖੋ, ਹਰ ਇੱਕ ਦਾ ਆਪਣਾ ਆਪਣਾ ਇੰਟਰਸਟ ਹੁੰਦਾ, ਕਿਸੇ ਨੇ ਡਾਕਟਰ ਬਣਨਾ, ਇੰਜੀਨੀਅਰ ਬਣਨਾ ਜਾਂ ਜੋ ਵੀ ਬਣਨਾ ਹੈ ਨਾ, ਇੰਟਰਸਟ ਹੁੰਦਾ। ਬਟ ਅਗਰ ਤੁਸੀਂ ਕੁਛ ਵੀ ਕਰ ਚੁੱਕੇ ਹੋ ਆਪਣੀ ਲਾਈਫ 'ਚ ਆਪਣੇ ਕੈਰੀਅਰ ਬਣਾਉਣ ਲਈ, ਬਟ ਉਹ ਉੱਥੇ ਉਸ ਸਟੇਜ 'ਤੇ ਨਹੀਂ ਪਹੁੰਚੇ, ਰਾਈਟ, ਜੋ ਤੁਹਾਡਾ ਐਂਡ ਗੋਲ ਸੀਗਾ ਉੱਥੇ ਤੁਸੀਂ ਨਹੀਂ ਪਹੁੰਚੇ, ਕੋਈ ਵੀ ਸਰਕਮਸਟੈਂਸਸ ਹੋ ਸਕਦੇ ਆ ਆਪਣੀ ਲਾਈਫ 'ਚ, ਬਹੁਤ ਉਤਾਰ ਚੜਾਵ ਆਉਂਦੇ ਆ, ਹੈ ਨਾ, ਚੇਂਜਸ ਹੁੰਦੀਆਂ ਇੱਕ ਕੁੜੀ ਲਈ ਸਪੈਸ਼ਲੀ, because ਵੈਡਿੰਗ ਵੀ ਹੁੰਦੀ ਆ ਉਹਦੀ, ਉਸ ਤੋਂ ਬਾਅਦ ਉਹਦਾ ਘਰ ਕੰਪਲੀਟਲੀ ਚੇਂਜ ਹੋ ਜਾਂਦਾ, ਉਹਦਾ ਆਸ-ਪਾਸ ਕੰਪਲੀਟਲੀ ਚੇਂਜ ਹੋ ਜਾਂਦਾ।
ਜੀ। ਹੂੰ। ਹੂੰ। ਜੀ। ਬਿਲਕੁਲ ਜੀ।
You never ਨੋ ਤੁਹਾਨੂੰ supportive husband and supportive family ਮਿਲਣੀ ਹੈ ਜਾਂ ਨਹੀਂ ਮਿਲਣੀ, ਰਾਈਟ?
ਹੂੰ। ਜੀ।
ਕਈ ਵਾਰ ਮੈਂ ਬਹੁਤ ਮਤਲਬ ਮੇਰੇ ਕੋਲ ਲੇਡੀਜ਼ ਆਪ ਮੈਸੇਜਸ ਕਰਦੀਆਂ ਜਾਂ ਕਾਲਸ ਕਰਦੀਆਂ ਕਿ ਸਾਡੀ ਬੈਕ ਐਂਡ 'ਤੇ ਇੱਦਾਂ ਦੀ ਲਾਈਕ ਫੈਮਿਲੀ ਸੀ, ਹੁਣ ਇੱਦਾਂ ਦੀ ਫੈਮਿਲੀ ਆ, ਹੈ ਨਾ, ਕੰਪਲੀਟਲੀ ਆਪੋਜ਼ਿਟ। ਕਈ ਵਾਰ ਪੇਕੇ ਘਰ ਦੀ ਬਹੁਤ ਸਪੋਰਟ ਹੁੰਦੀ ਹੈ ਅਤੇ ਸਹੁਰਿਆਂ 'ਚ ਨਹੀਂ ਮਿਲਦੀ, ਹੈ ਨਾ।
ਜੀ, ਨਹੀਂ ਮਿਲਦੀ ਜੀ।
ਕਈ ਵਾਰ ਪੇਕਿਆਂ 'ਚ ਨਹੀਂ ਮਿਲ ਮਿਲੀ ਹੁੰਦੀ ਅਤੇ ਸਹੁਰੇ ਬਹੁਤ ਸਪੋਰਟਿਵ ਹੁੰਦੇ ਆ, ਰਾਈਟ?
ਸਹੁਰਿਆਂ 'ਚ ਮਿਲ ਜਾਂਦੀ ਆ। ਹੂੰ।
ਤਾਂ ਕੁਛ ਨਾ ਸੋਚੋ ਕਿ ਤੁਸੀਂ ਆਹ ਕੀਤਾ ਸੀਗਾ। ਦੇਖੋ, ਮੈਂ ਐਰੋਨੋਟੀਕਲ ਇੰਜੀਨੀਅਰਿੰਗ ਕੀਤੀ ਸੀ, ਜੇ ਮੈਂ ਸੋਚਦੀ ਤਾਂ ਮੈਂ ਕਦੇ ਵੀ ਸਟਾਰਟਅਪ ਹੀ ਨਾ, ਬਿਲਕੁਲ ਬਿਲਕੁਲ, ਮੈਂ ਇਸ ਚੀਜ਼ ਵੱਲ ਕਦੇ ਪਰਤਦੀ ਨਾ, ਹੈ ਨਾ, ਕਿ ਮੈਂ ਇੰਨੇ ਸਾਰੇ ਸਾਲ ਆਪਣੀ ਇੰਜੀਨੀਅਰਿੰਗ ਦੀ ਸਟੱਡੀਜ਼ 'ਤੇ ਲਾਏ ਆ, ਮੈਂ ਕਿਉਂ ਕਰਾਂ?
ਹੂੰ। ਮੈਂ ਤਾਂ ਹੀ ਤੁਹਾਨੂੰ ਇਹ ਸਵਾਲ ਕੀਤਾ ਹੈ। ਹੂੰ। ਜੀ। ਜੀ।
ਬਟ ਤੁਹਾਡੀ ਜ਼ਿੰਦਗੀ ਤੁਹਾਨੂੰ ਕਿਸ ਤਰ੍ਹਾਂ ਦੇ ਮੋੜ 'ਤੇ ਲੈ ਆਵੇਗੀ ਜਾਂ ਫਿਰ ਕਿੱਦਾਂ ਤੁਹਾਡਾ ਕਿਸੇ ਹੋਰ ਚੀਜ਼ 'ਚ ਤੁਸੀਂ ਬਲੂਮ ਕਰਨਾ ਹੈ, ਤੁਹਾਨੂੰ ਨਹੀਂ ਪਤਾ ਹੁੰਦਾ, ਹੈ ਨਾ।
ਹੂੰ। ਜੀ।
ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਕਦੇ ਵੀ ਕੁਛ ਵੀ ਕਰਨਾ ਹੈ ਤਾਂ ਉਹ 'ਚ ਛੋਟਾ ਵੱਡਾ ਨਹੀਂ ਸੋਚਣਾ। ਹਮੇਸ਼ਾ ਕੋਈ ਵੀ ਬਿਜ਼ਨਸ ਹੈ, ਉਹ ਹਮੇਸ਼ਾ ਛੋਟੇ ਤੋਂ ਹੀ ਸ਼ੁਰੂਆਤ ਹੁੰਦੀ ਹੈ।
ਜੀ।
ਆਪਾਂ ਕੋਈ ਵੀ ਚੀਜ਼ ਬਣਾਉਣੀ ਹੈ ਨਾ, ਆਪਾਂ ਇਹ ਨਹੀਂ ਸੋਚ ਸਕਦੇ ਕਿ ਪਹਿਲੇ ਦਿਨ ਹੀ ਉਹਦੀਆਂ ਆਪਾਂ ਦਸ ਚੀਜ਼ਾਂ ਬਣਾ ਲਾਂਗੇ ਜਾਂ ਫਿਰ ਸੌ ਚੀਜ਼ਾਂ ਬਣਾ ਲਾਂਗੇ।
ਜੀ। ਹੂੰ।
ਇੱਕ ਤੋਂ ਸ਼ੁਰੂ ਕਰੋ, ਇੱਕ ਨਹੀਂ ਬਣਦੀ ਤਾਂ ਅੱਧੀ ਤੋਂ ਸ਼ੁਰੂ ਕਰੋ, ਦੋ ਸਿਲਾਈਆਂ ਤੋਂ ਸ਼ੁਰੂ ਕਰ ਲਓ, ਕਰੋ, ਹੈ ਨਾ, ਵੀ ਛੋਟੀ ਜਿਹੀ ਉਹ ਲਓ, ਛੋਟਾ ਜਿਹਾ ਸਟੈਪ ਲਓ, ਵੱਡਾ ਨਾ ਸੋਚੋ, ਬਹੁਤ ਜ਼ਿਆਦਾ ਵੱਡਾ ਨਾ ਸੋਚੋ ਕਿ ਮੈਂ ਆਹ ਕਿਵੇਂ ਕਰੂੰਗਾ।
ਜੀ। ਬਿਲਕੁਲ। ਹੂੰ। ਜੀ।
ਹੁਣ ਪਹਿਲਾਂ ਪਹਿਲਾਂ ਤੁਸੀਂ ਮੰਨੋਗੇ ਨਹੀਂ, ਮੈਂ ਜਦੋਂ ਸ਼ੁਰੂ ਕੀਤਾ ਕੀਤਾ ਮੈਨੂੰ ਵੀ ਇਹ ਕੁਐਸਚਨਸ ਆਉਂਦੇ ਸੀ ਕਿ ਮੈਂ ਪੈਕਿੰਗ ਕਿਵੇਂ ਕਰੂੰਗੀ, ਮੈਂ ਸ਼ਿਪਿੰਗ ਕਿਵੇਂ ਕਰੂੰਗੀ, ਹੈ ਨਾ, ਜੇ <clears throat> ਬਾਹਰ ਦਾ ਕੋਈ ਔਡਰ ਆ ਗਿਆ ਤਾਂ ਕਿਵੇਂ ਭੇਜਣਾ, ਪਤਾ ਹੀ ਨਹੀਂ ਹੁੰਦਾ, ਹੈ ਨਾ, ਕਿਉਂਕਿ ਐਕਸਪੀਰੀਅੰਸ ਨਹੀਂ ਕੀਤਾ ਹੁੰਦਾ।
ਹੂੰ। ਆਪਾਂ ਨੂੰ ਕੁਛ ਨਹੀਂ ਪਤਾ ਹੁੰਦਾ। ਹੂੰ। ਜੀ।
ਤਾਂ ਇਹ ਕੁਐਸਚਨਸ ਨੂੰ ਥੋੜ੍ਹੀ ਜਿਹੀ ਰੈਸਟ ਦਿਓ, <laughs> because experience ਦੇ ਨਾਲ ਤੁਸੀਂ ਸਭ ਕੁਝ ਸਿੱਖਦੇ ਜਾਓਗੇ, ਹੈ ਨਾ।
ਜੀ।
ਛੋਟੇ ਛੋਟੇ ਸਟੈਪ ਲੈ ਕੇ ਬਸ ਸ਼ੁਰੂ ਕਰੋ। ਅਤੇ ਜੇ ਤੁਸੀਂ ਜੇ ਤੁਹਾਨੂੰ ਖੁਦ ਨੂੰ ਨਹੀਂ ਸਮਝ ਆ ਰਿਹਾ ਤਾਂ ਕਿਸੇ ਜਿਹੜੀ ਵੀ ਤੁਸੀਂ ਚੀਜ਼ ਕਰਨਾ ਚਾਹੁੰਦੇ ਹੋ ਨਾ, ਉਸ ਫੀਲਡ 'ਚ ਕੁਛ ਕੁ ਲੋਕਾਂ ਨੂੰ ਫੋਲੋ ਕਰ ਲਓ, ਉਹਨਾਂ ਨੂੰ ਮਿਲਣਾ ਸ਼ੁਰੂ ਕਰੋ ਅਤੇ ਉਹਨਾਂ ਤੋਂ ਛੋਟੇ ਛੋਟੇ ਸਟੈਪ ਮਤਲਬ ਉਹਨਾਂ ਨੂੰ ਵੇਖਦੇ ਹੋਏ ਲੈਣੇ ਸ਼ੁਰੂ ਕਰੋ, ਕਿਤੇ ਨਾ ਕਿਤੇ ਜ਼ਰੂਰ ਪਹੁੰਚੋਗੇ।
ਹੂੰ। ਉਹਨਾਂ ਲੋਕਾਂ ਨੂੰ ਮਿਲੋ। ਹੂੰ। ਹੂੰ। ਜੀ।
ਕਿਸੇ ਨਾਲ ਮੇਰੇ ਵਰਗੇ ਨਾਲ ਜੁੜ ਜਾਓ, ਹੈ ਨਾ, ਮੈਂ ਤਾਂ ਇਹ ਕਹੂੰਗੀ।
<laughs> ਜੀ।
ਮੈਂ ਨਾ ਹੁਣ ਵੀ ਬਹੁਤ ਸਾਰੀਆਂ ਲੇਡੀਜ਼, ਹੈ ਨਾ, ਲਾਈਕ ਕਾਲ ਮੈਸੇਜ ਕਰਦੀਆਂ ਕਿ ਅਸੀਂ ਤੁਹਾਡੇ ਨਾਲ ਜੁੜ ਕੇ ਕੰਮ ਕਰਨਾ ਚਾਹੁੰਦੇ ਹਾਂ, ਤਾਂ ਫਿਰ ਉਹਨਾਂ ਨਾਲ ਕਾਲ 'ਤੇ ਗੱਲਬਾਤ ਹੁੰਦੀ ਆ, ਫਿਰ ਉਹਨਾਂ ਨੂੰ ਕਹੀਦਾ ਕਿ ਸਾਡੇ ਕੋਲ ਆ ਜਾਓ ਇੱਕ ਵਾਰ, ਹੈ ਨਾ, ਇੱਕ ਵਿਜ਼ਿਟ ਕਰਕੇ, ਤਾਂ ਕਿ ਅਸੀਂ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਸਕੀਏ।
ਜੀ। ਹੂੰ। ਜੀ। ਹੂੰ।
Because ਇੱਕ ਇੱਕ ਚੀਜ਼ ਹੁੰਦੀ ਆ ਕਿ ਬਹੁਤ ਦੂਰ ਬੈਠਾ ਕੋਈ ਕੋਈ ਅੰਮ੍ਰਿਤਸਰ ਤੋਂ ਕਾਲ ਕਰ ਰਿਹਾ, ਬਟਾਲੇ ਤੋਂ, ਫਿਰੋਜ਼ਸ਼ਾਹ ਤੋਂ, ਫਿਰੋਜ਼ਪੁਰ ਵੱਲ ਤੋਂ ਜਾਂ ਕਿਤੋਂ ਵੀ, ਹੈ ਨਾ, ਅਬੋਹਰ ਵੱਲ, ਮਲੋਟ ਵੱਲ ਤੋਂ ਬਹੁਤ ਸਾਰੀਆਂ ਕਾਲਸ ਆਉਂਦੀਆਂ।
ਬਿਲਕੁਲ ਜੀ।
ਈਵਨ ਰਾਜਸਥਾਨ ਤੋਂ ਵੀ।
ਅੱਛਾ।
ਹਾਂ, ਅਤੇ ਈਵਨ ਕੱਲ੍ਹ ਕੈਲਕਟਾ ਤੋਂ ਇੱਕ ਭੈਣ ਦੀ ਨਾਲ ਗੱਲ ਹੋਈ ਹੈ ਨਾ, ਅਤੇ ਉਹ ਕਹਿੰਦੇ ਕਿ ਜੁੜਨਾ ਚਾਹੁੰਦੇ ਹਾਂ।
ਹੂੰ। ਹੂੰ।
ਹੁਣ ਅਸੀਂ ਰੀਸੈਲਿੰਗ 'ਚ ਵੀ ਆਪਣੇ ਪ੍ਰੋਡਕਟਸ ਭੇਜਦੇ ਹਾਂ। ਕਿਸੇ ਨੇ ਐਗਜ਼ੀਬਿਸ਼ਨ ਲਾਉਣੀ ਆ, ਉਹ ਸਾਡੇ ਨਾਲ ਕੰਟੈਕਟ ਕਰ ਲੈਂਦਾ ਕਿ ਮੈਨੂੰ ਇੰਨੇ ਇੰਨੇ ਪੀਸਿਸ ਭਿਜਵਾ ਦਿਓ, ਅਸੀਂ ਐਕਸਚੇਂਜ ਕਰ ਦਿੰਦੇ ਹਾਂ ਉਹ ਪੀਸਿਸ।
ਜੀ। ਹੂੰ।
ਅਗਰ ਕੋਈ ਤੁਹਾਡੇ ਨਹੀਂ ਸੇਲ ਹੁੰਦੇ ਤਾਂ ਅਸੀਂ ਐਕਸਚੇਂਜ ਆਫਰ ਵੀ ਰੱਖਿਆ ਹੁੰਦਾ ਹੈ ਨਾ।
ਜੀ।
ਤਾਂ ਮੇਰਾ ਐਂਡ ਗੋਲ ਹੁੰਦਾ ਕਿ ਕਿਸੇ ਨਾਲ ਜੁੜੋ, ਠੀਕ ਹੈ।
ਹੂੰ।
ਸ਼ੁਰੂ 'ਚ ਇੰਨਾ ਜ਼ਰੂਰ ਹੁੰਦਾ ਕਿ ਸ਼ਾਇਦ ਤੁਹਾਨੂੰ ਉਸ ਕੰਮ ਦੀ ਛੋਟੀ ਅਮਾਊਂਟ ਮਿਲ ਰਹੀ ਹੈ।
ਜੀ।
Don't think about ਕਿ ਪੰਜ ਰੁਪਏ ਹੀ ਹੈ ਜਾਂ ਦਸ ਰੁਪਏ ਹੀ ਹੈ, ਪਰ ਤੁਸੀਂ ਇਹ ਦੇਖੋ ਨਾ ਕਿ ਅਗਰ ਤੁਹਾਡੇ ਕੋਲ ਪੰਜ ਰੁਪਏ ਵਾਲਾ ਵੀ ਕੋਈ ਸੌ ਪੀਸ ਬਣਾਉਣੇ ਆ ਤਾਂ ਪੰਜ ਸੌ ਤਾਂ ਬਣ ਗਿਆ, ਠੀਕ ਹੈ ਨਾ।
ਹੂੰ। ਜੀ।
ਤਾਂ ਜੇ ਕਿਸੇ ਚੀਜ਼ ਦੇ ਪੰਜ ਰੁਪਏ ਹੈ ਤਾਂ ਉਹਦਾ ਕੰਮ ਵੀ ਤਾਂ ਪੰਜਾਂ ਵਾਲਾ ਹੀ ਹੋਊਗਾ। ਕੋਈ ਏਡਾ ਤਾਂ ਕੋਈ ਵੱਡਾ ਸਾਰਾ ਚੀਜ਼ ਤਾਂ ਹੋਊਗਾ ਨਹੀਂ ਕਿ ਪੂਰੇ ਦਿਨ ਦੇ ਤੁਹਾਨੂੰ ਕੋਈ ਪੰਜ ਰੁਪਏ ਦੇ ਰਿਹਾ, ਰਾਈਟ?
ਬਿਲਕੁਲ। ਜੀ। ਹੂੰ।
ਤਾਂ ਸ਼ੁਰੂ 'ਚ ਕੰਮ ਦੀ ਵੈਲਿਊ ਨਾ ਵੇਖੋ, ਸ਼ੁਰੂਆਤ ਕਰੋ, ਤੁਰੋ, ਇੱਕ ਸਟੈਪ ਤੁਰੋ।
ਜੀ।
ਜੋ ਕਦੋਂ ਤੁਹਾਡਾ ਉਹ ਪੈਂਡਾ ਲੰਮਾ ਹੋ ਜਾਣਾ ਤੁਹਾਨੂੰ ਵੀ ਨਹੀਂ ਪਤਾ ਲੱਗਣਾ, ਹੈ ਨਾ।
ਪਤਾ ਨਹੀਂ ਲੱਗਣਾ ਜੀ।
ਮੈਂ ਮੇਰੇ ਨਾਲ ਇੱਕ ਭੈਣ ਜੁੜੀ ਸੀ ਹੁਣੇ ਜੇ ਦੋ ਕੁ ਮਹੀਨੇ ਹੋਏ, ਹੈ ਨਾ, ਅਤੇ ਉਹਨਾਂ ਨੇ ਝਿਜਕਦੇ ਜੇ ਹੋਏ ਕੰਮ ਸ਼ੁਰੂ ਕੀਤਾ।
ਹੂੰ।
ਮੈਂ ਉਹਨਾਂ ਨੂੰ ਦਸ ਦਸ ਪੀਸ ਦਾ ਔਡਰ ਦੇ ਤਾ ਵੀ ਇਹਦੇ ਇਸ ਡਿਜ਼ਾਇਨ ਦੇ ਦਸ ਪੀਸ, ਦਸ ਦਸ, ਹੈ ਨਾ।
ਜੀ। ਹੂੰ।
ਤੁਸੀਂ ਮੰਨੋਗੇ ਨਹੀਂ, ਉਹਨਾਂ ਨੇ ਮੇਰਾ ਔਡਰ ਬਣਾ ਕੇ ਉਹਨਾਂ ਨੇ ਜਿਵੇਂ ਆਪਾਂ ਆਪਣੇ WhatsApp 'ਤੇ ਫੋਟੋ ਪਾਉਂਦੇ ਜਾਂ ਫਿਰ ਇੰਸਟਾ ਜਾਂ ਕਿਤੇ ਵੀ ਉਹਨਾਂ ਨੇ ਪੋਸਟ ਕੀਤਾ ਹੋਊ ਜਾਂ ਆਪਣੇ ਕਿਸੇ ਗਰੁੱਪ 'ਚ ਪਾਇਆ ਹੋਊ, ਉਹਨਾਂ 'ਤੇ ਉਹ ਸਾਰੇ ਪੀਸ ਸੇਲ ਹੋ ਗਏ ਜੋ ਮੇਰੇ ਲਈ <laughs> ਜੋ ਮੇਰੇ ਲਈ ਬਣੇ ਸੀ।
ਅੱਛਾ।
ਤਾਂ You never ਨੋ, ਹੈ ਨਾ।
ਜੀ।
ਤਾਂ ਉਹ ਹੁਣ ਫਿਰ ਉਹ ਦੁਬਾਰਾ ਉਹਨਾਂ ਨੇ ਫਿਰ ਮੈਨੂੰ ਬਣਾ ਕੇ ਭੇਜੇ।
ਹੂੰ।
ਤਾਂ ਇੱਦਾਂ ਨਹੀਂ ਪਤਾ ਹੁੰਦਾ ਕਿ ਤੁਸੀਂ ਲਾਈਫ ਤੁਹਾਨੂੰ ਕਿਸ ਪਾਸੇ ਲੈ ਜਾਊਗੀ, ਬਸ ਜੁੜ ਕੇ ਚੱਲੋ, ਹੈ ਨਾ।
ਬਿਲਕੁਲ ਜੀ। ਜੀ। ਸੋ ਮਨਪ੍ਰੀਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਸਮਾਂ ਦਿੱਤਾ ਤੇ ਹੋਰਾਂ ਨੂੰ ਵੀ ਰੁਜ਼ਗਾਰ ਦੇ ਰਹੇ ਹੋ, ਇੱਕ ਨਵੀਂ ਅ, ਜਿਹੜੀ ਆ ਅ, ਪਿਰਤ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਜਿੱਥੇ ਅੱਜ ਕੱਲ੍ਹ ਕੁੜੀਆਂ ਇਸ ਕੰਮ ਤੋਂ ਅ, ਛੱਡ ਚੁੱਕੀਆਂ ਨੇ, ਇਸ ਕੰਮ ਦੇ ਨਾਲ ਜੁੜੀਆਂ ਨਹੀਂ ਹੋਈਆਂ, ਜਾਂ ਫਿਰ ਆਪਣੀ ਲਾਈਫ ਇੱਦਾਂ ਦੀ ਹੋ ਚੁੱਕੀ ਹੈ ਕਿ ਆਪਾਂ ਬਿਜ਼ੀ ਹੋ ਚੁੱਕੇ ਹਾਂ ਨਾ ਲਾਈਫ ਦੇ ਵਿੱਚ। ਸੋ ਉਹਨਾਂ ਦੇ ਲਈ ਵੀ ਤੁਸੀਂ ਅ, ਰੁਜ਼ਗਾਰ ਦਾ ਸਾਧਨ ਬਣੇ ਹੋ ਤੇ ਕੋਸ਼ਿਸ਼ ਕਰ ਰਹੇ ਹੋ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you so much ਜੀ, ਤੁਸੀਂ ਵੀ ਆਏ ਸਾਡੇ ਕੋਲ, ਹੈ ਨਾ, ਆਪਣਾ ਟਾਈਮ ਕੱਢ ਕੇ।
ਜੀ, ਇਹ ਬਹੁਤ ਟਾਈਮ ਤੋਂ ਗੱਲ ਹੋ ਰਹੀ ਸੀ ਆਪਣੀ, ਮਸੀਂ ਅੱਜ ਟਾਈਮ ਲੱਗਿਆ।
ਅਸੀਂ ਅਸੀਂ ਦੱਸਣਾ ਚਾਹਾਂਗੇ ਕਿ ਸਾਡੀ ਸੈਕਿੰਡ ਮੀਟਿੰਗ ਹੈ। ਸਾਡੀ ਵੀਡੀਓ ਪਹਿਲਾਂ ਇੱਕ ਵਾਰ ਬਣੀ ਸੀ ਕੰਪਲੀਟ ਤਿੰਨ ਚਾਰ ਮਹੀਨੇ ਪਹਿਲਾਂ ਜਾਂ ਪੰਜ ਛੇ ਮਹੀਨੇ, ਪੰਜ ਛੇ ਮਹੀਨੇ ਪਹਿਲਾਂ।
ਮੈਨੂੰ ਲੱਗਦਾ ਪੰਜ ਛੇ ਮਹੀਨੇ ਪਹਿਲਾਂ ਬਣੀ ਸੀਗੀ।
ਉਸ ਤੋਂ ਬਾਅਦ ਸਾਡੀ ਹਰ ਹਫਤੇ ਜਾਂ ਦੋ ਤਿੰਨ ਹਫ਼ਤਿਆਂ ਬਾਅਦ ਸਾਡੀ ਗੱਲਬਾਤ ਗੱਲਬਾਤ ਹੁੰਦੀ, ਭੈਣੇ ਕਰੀਏ, ਭੈਣੇ ਆਈਏ, ਭੈਣੇ ਕਰੀਏ।
ਗੱਲ ਹੋ ਜਾਂਦੀ ਸੀ। ਜੀ।
ਕਦੇ ਮੈਂ ਨਹੀਂ ਫ੍ਰੀ ਹੁੰਦੀ, ਕਦੇ ਇਹਨਾਂ ਕੋਲ ਟਾਈਮ ਨਹੀਂ ਹੁੰਦਾ, ਤੇ ਅੱਜ ਫਾਈਨਲੀ ਅਸੀਂ ਇਹ ਡਨ ਕਰ ਰਹੇ ਹਾਂ।
ਹੂੰ। ਜੀ। ਈਵਨ ਕਿ ਕੱਲ ਵੀ ਅਸੀਂ ਫਾਈਨਲ ਕੀਤਾ ਸੀਗਾ, ਬਟ ਕੱਲ ਵੀ ਇਹਨਾਂ ਦੇ ਕੋਲ ਕੋਈ ਕੰਮ ਸਿੱਖਣ ਲਈ ਆਇਆ ਸੀਗਾ, ਰੁਝੇਵੇਂ ਸੀਗੇ ਤੇ ਆਪਾਂ ਨਹੀਂ ਮਿਲ ਪਾਏ ਨਾ, ਤੇ ਅੱਜ ਉਹ ਘੜੀ ਆਈ ਹੈ ਕਿ ਅਸੀਂ ਮਿਲੇ ਆ।
ਕੀਤਾ ਸੀ ਕੁਛ ਕੁ ਰੁਝੇਵਾਂ, ਹਾਂਜੀ, ਬਿਲਕੁਲ ਬਿਲਕੁਲ। ਸੋ ਅਸੀਂ ਉਹਦੇ ਲਈ ਸੌਰੀ, ਮਾਫੀ ਚਾਹੁੰਦੇ ਹਾਂ ਅਸੀਂ ਉਹਦੇ ਲਈ।
ਨਹੀਂ, ਸੋ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ।
Thank you ਜੀ।
ਸੋ ਇਹ ਸੀ ਸਾਡੇ ਨਾਲ ਮਨਪ੍ਰੀਤ, ਜਿਨ੍ਹਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਤੇ ਹੋਰਾਂ ਲਈ ਵੀ ਅ, ਰੁਜ਼ਗਾਰ ਦਾ ਸਾਧਨ ਬਣ ਰਹੇ ਨੇ ਤੇ ਕਿਤੇ ਨਾ ਕਿਤੇ ਸਾਡੇ ਜੋ ਅ, ਪੁਰਾਣਾ ਸੱਭਿਆਚਾਰ ਆ ਉਹਨੂੰ ਨਵਾਂ ਰੂਪ ਦੇ ਕੇ ਹੋ- ਹੋਰ ਵੀ ਅੱਗੇ ਪੇਸ਼ ਕਰ ਰਹੇ ਨੇ ਤੇ ਇੱਕ ਨਵੇਂ ਰੂਪ ਦੇ ਵਿੱਚ ਉਸ ਨੂੰ ਹੋਰਾਂ ਤੱਕ ਪਹੁੰਚਾ ਰਹੇ ਨੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।